ਮੰਮੀ ਤਾਂ ਕੰਮ ਕਰਕੇ ਪੈ ਗਈ ਮੰਮੀ।
ਆ ਗਈ ਪੁੱਤ? ਹਾਏ ਹਾਏ।
ਹਾਂ ਹਾਂ, ਮੈਂ ਤਾਂ ਆ ਗਈ, ਨਿਬੇੜ ਲਿਆ ਸਾਰਾ ਕੰਮ?
ਹਾਂ, ਨਵੇੜ ਲਿਆ ਪੁੱਤ, ਬਸ ਵਿਹਲੀ ਜੀ ਹੋ ਕੇ ਪੈ ਗਈ ਸੀ।
ਅੱਛਾ।
ਤੇ ਕਿਵੇਂ ਸੀ ਹਰਪ੍ਰੀਤ?
ਨਾ ਮੈਂ ਹਰਪ੍ਰੀਤ ਤਾਂ ਵਧੀਆ ਸੀ।
ਹਾਂ।
ਨਾ ਤੂੰ ਸਾਰੇ ਮੋਟੇ ਕੱਪੜੇ ਧੋ ਕੇ ਤੂੰ ਪਾ ਕੇ ਆਈ ਆਂ ਛੱਤ ਤੇ?
ਹਾਂ।
ਮੈਂ ਮਰ ਜਾ, ਤੂੰ ਕਿਉਂ ਗੋਡੇ ਤੇ ਲਵਾਉਣੇ ਆ? ਮੈਂ ਆਪੇ ਹੀ ਪਾ ਦਿੰਦੀ ਸੁੱਕਣੇ ਉੱਥੇ।
ਉਹ ਚੱਲ ਫੇਰ ਕੀ ਹੋ ਗਿਆ, ਹੌਲੀ ਹੌਲੀ ਪਾਇਆ ਹੀ ਮੈਂ, ਕੁਛ ਨਹੀਂ ਹੁੰਦਾ, ਇੱਕ ਇੱਕ ਕਰਕੇ ਲੈ ਗਈ ਸੀ।
ਹਾਂ,
ਤੇ ਹੋਰ ਦੱਸ, ਹਰਪ੍ਰੀਤ ਠੀਕ ਸੀ?
ਜਮਾਂ ਵਧੀਆ ਸੀ, ਬਾਹਲੀ ਖੁਸ਼ ਹੋਈ ਮੰਮੀ।
ਅੱਛਾ।
ਜਦੋਂ ਜਾ ਕੇ ਅਸੀਂ ਅਹ, ਗੱਡੀ ਬਾਹਰ ਚਲਾਈ ਨਾ, ਭੱਜੀ ਗਈ ਅੰਦਰ।
ਹਾਂ।
ਅਸੀਂ ਆਖਿਆ ਅੰਦਰ ਕਾਹਤੋਂ ਭੱਜ ਗਈ, ਬਾਗ ਲੈ ਕੇ ਆਈ।
ਹਾਂ, ਅੱਛਾ।
ਤੇ ਹੋਰ ਫਿਰ ਗੱਡੀ ਤੇ ਬਾਗ ਪਾਇਆ ਤੇ ਇੰਨੀ ਖੁਸ਼ ਹੋਈ, ਫੋਟੋਆਂ ਕਰਾਈਆਂ ਫਿਰ।
ਹਾਏ। ਹਾਂ। ਹਮ। ਚੱਲ ਭਾਈ, ਤੈਨੂੰ ਪਤਾ ਕਹਿੰਦੇ ਹੁੰਦੇ ਭੈਣ ਭਰਾ ਕੋਈ ਚੀਜ਼ ਲਵੇ ਖੁਸ਼ੀ ਤਾਂ ਹੁੰਦੀ ਹੈ, ਹਨਾ?
ਹਾਂ ਹਾਂ, ਤੇ ਬਾਈ ਨੇ ਵੀ ਬਾਹਲਾ ਚਾਅ ਕੀਤਾ।
ਅੱਛਾ।
ਤੇ ਹੋਰ ਬਾਈ ਤਾਂ ਕਹਿੰਦਾ ਵੀ ਤੁਸੀਂ ਬੈਠੋ, ਮੈਂ ਕੁਝ ਖਾਣ ਪੀਣ ਨੂੰ ਲਿਆਉਣਾ। ਫਿਰ ਲਾਡੀ ਦੀ ਗੱਡੀ ਲੈ ਕੇ ਗਿਆ, ਕਹਿੰਦਾ ਮੈਨੂੰ ਫੜਾ ਬਈ ਚਾਬੀ, ਕਹਿੰਦਾ ਮੈਂ ਤਾਂ ਆਪ ਝੂਟੇ ਲੈ ਕੇ ਆਉਣਾ, ਕਹਿੰਦਾ ਨਵੀਂ ਗੱਡੀ ਤੇ।
ਹਾਂ, ਲੈ ਦੇਖ ਲੈ। ਹਾਂ ਹਾਂ, ਫਿਰ ਚਾਅ ਹੋ ਗਿਆ ਉਹਨੂੰ ਵੀ ਵੀ ਚਲਾ ਕੇ ਆਵਾਂ ਮੈਂ।
ਹਾਂ, ਤੇ ਹੋਰ ਕਹਿੰਦਾ ਐਂ ਕਰ, ਕਹਿੰਦਾ ਹੁਣ ਤਾਂ ਘੁੰਮਣ ਦਾ ਪਲਾਨ ਬਣਾ, ਕਹਿੰਦਾ ਘੁੰਮ ਕੇ ਆਵਾਂਗੇ ਕਿਤੇ ਗੱਡੀ ਤੇ।
ਅੱਛਾ।
ਹੂੰ ਤੇ ਤੇ ਹੋਰ ਨਾ ਸੱਸ ਤਾਂ ਹਜੇ ਉੱਥੇ ਹੀ ਹੈ, ਕਹਿੰਦੀ ਮਾਮਾ ਬਿਮਾਰ ਹੈ ਨਾ, ਦਾਦੀ ਸੱਸ ਆਈ ਹੋਈ ਆ ਉਹਦੀ।
ਚੱਲ ਭਾਈ ਵਧੀਆ, ਖੁਸ਼ੀ ਰਹਿਣ ਆਈ। ਤੇ ਉਹਦੀ ਸੱਸ ਆ ਗਈ? ਅੱਛਾ ਅੱਛਾ। ਅੱਛਾ, ਦਾਦੀ ਸੱਸ ਆ ਰਹੀ ਹੈ? ਹਾਂ, ਉਦੋਂ ਦੱਸਿਆ ਸੀ ਸੱਚ ਮੈਨੂੰ ਉਹਨੇ, ਕਹਿੰਦੀ ਮੇਰੀ ਦਾਦੀ ਸੱਸ ਹੋ ਰਹੀ ਹੈ।
ਹਾਂ
ਤੇ ਬੋਲੀ ਤਾਂ ਨੀ ਦਾਦੀ ਸੱਸ ਕੁਛ?
ਹਾਂ, ਬੋਲਦੀ ਸੀ ਵੀ। ਤਾਂ ਸ਼ੁਕਰ ਆ ਲਾਡੀ ਨਹੀਂ ਹੈਗਾ ਸੀਗਾ ਕੋਲ, ਲਾਡੀ ਤਾਂ ਹਰਪ੍ਰੀਤ ਕੋਲ ਵਗ ਗਿਆ ਸੀਗਾ।
ਕੀ ਕਹਿੰਦੀ ਸੀ?
ਮੈਨੂੰ ਕਹਿਣ ਲੱਗ ਗਈ, ਕਹਿੰਦੀ ਤੁਸੀਂ ਵੀ ਇਹਨੂੰ ਕਹੋ ਮਾੜਾ ਜਿਹਾ ਪੜ੍ਹਨੋਂ ਹਟਾ ਲਓ, ਐਂ ਕਰ ਲਓ, ਕਹਿੰਦੀ ਕੰਮ ਨਹੀਂ ਕਰਦੀ ਇਹ, ਫੋਨ ਲੈ ਕੇ ਬੈਠੀ ਰਹਿੰਦੀ ਹੈ।
ਹਾਂ, ਉਹ ਕੀ ਕਹਿੰਦੀ ਸੀ?
ਮੈਂ ਕਿਹਾ ਵੀ ਹੁਣ ਫੋਨ ਤਾਂ ਆਇਆ ਮੰਮੀ, ਮੈਂ ਕਿਹਾ ਹੁਣ ਪੜ੍ਹਾਈ ਕਰਦੀ ਆ ਹਨਾ, ਤੇ ਕੋਈ ਸਹੇਲੀ ਦਾ ਫੋਨ ਵੀ ਆ ਜਾਂਦਾ, ਹੁਣ ਤੇਰੇ ਸਾਹਮਣੇ ਕੀ ਸੁਣੇ।
ਆ ਜਾਂਦਾ ਹਾਂ ਪੁੱਤ, ਹਾਂ।
ਤੇ ਰਹੀ ਗੱਲ ਪੜ੍ਹਨ ਦੀ, ਆਪਾਂ ਤਾਂ ਕਿਹਾ ਹੀ ਨਹੀਂ ਅਗਲੇ ਬਈ ਉਹਦੇ ਘਰ ਵਾਲੇ ਨੇ ਕਿਹਾ।
ਉਹਨਾਂ ਨੇ ਲਾਈ ਹੈ। ਨਹੀਂ, ਕੰਮ ਨਹੀਂ ਕਰਦੀ? ਉਹ ਤਾਂ ਕਹਿੰਦੀ ਸੀ ਮੰਮੀ ਮੈਂ ਸਾਰਾ ਕੰਮ ਕਰਦੀ ਆ, ਕਿਤੇ ਜਾਣ ਕੇ ਤਾਂ ਨਹੀਂ ਕਹਿੰਦੀ?
ਹਾਂ ਕਰਦੀ ਆ, ਤੇ ਜੱਸ ਨੇ ਵੀ ਕਿਹਾ ਇਹ ਗੱਲ ਤਾਂ, ਕਹਿੰਦਾ ਕੰਮ ਕਰਦੀ ਆ, ਕਹਿੰਦਾ ਜਿੰਨਾ ਇਹ ਤੋਂ ਹੁੰਦਾ ਉਹਨਾਂ ਤਾਂ ਕਰਦੀ ਆ, ਕਹਿੰਦਾ ਇਹ ਕੰਮ।
ਹਾਂ।
ਜਦੋਂ ਉਹਦੇ ਘਰ ਉਹਨੂੰ ਜੇ ਕੰਮ ਨਾ ਕਰਦੀ ਹੁੰਦੀ ਫਿਰ ਤਾਂ ਜੱਸ ਵੀ ਸਾਨੂੰ ਕਹਿੰਦਾ।
ਨਹੀਂ ਪੁੱਤ, ਪੁਰਾਣੀਆਂ ਬੁੜੀਆਂ ਦੀ ਉਹੀ ਆਦਤ ਹੀ ਹੁੰਦੀ ਹੈ, ਸਾਰਾ ਦਿਨ ਬੈਠੀਆਂ ਨਹੀਂ ਜਰਦੀਆਂ ਹੁੰਦੀਆਂ।
ਮੈਂ ਉਹਨੂੰ ਕਹਿ ਕੇ ਆਈ ਆ ਹਰਪ੍ਰੀਤ ਨੂੰ, ਮੈਂ ਉਹਨੂੰ ਪੁੱਛਿਆ ਸੀ ਫਿਰ ਹਰਪ੍ਰੀਤ ਨੂੰ ਕੱਲੀ ਨੂੰ, ਮੈਂ ਕਿਹਾ ਕਿਵੇਂ ਆ ਤੇਰੀ ਦਾਦੀ ਸੱਸ ਦਾ ਸੁਭਾਅ?
ਹਾਂ। ਹਮ,
ਕਹਿੰਦੀ ਤੈਨੂੰ ਪਤਾ ਹੀ ਆ ਭਾਬੀ ਥੋੜ੍ਹਾ ਜਿਹਾ ਭੈੜਾ ਹੀ ਆ, ਜੇ ਬਹਿ ਜਾਂਦੀ ਆ ਬੈਠਣ ਹੀ ਨੀ ਦਿੰਦੀ, ਕਹਿੰਦੀ ਮੈਨੂੰ ਕਹੂਗੀ ਤੂੰ ਬੈਠੀ ਕਾਹਤੋਂ ਆ, ਤੇ ਕਹਿੰਦੀ ਸਾਰਾ ਦਿਨ ਲੜਦੀ ਰਹਿੰਦੀ, ਕਹਿੰਦੀ ਮੈਂ ਤਾਂ ਬੋਲਦੀ ਨਹੀਂ ਹੁੰਦੀ ਮੂਹਰੇ। ਮੈਂ ਕਿਹਾ ਬਹੁਤ ਸਿਆਣੀ ਗੱਲ ਆ, ਤੇ ਬੋਲੀ ਵੀ ਨਾ।
ਹਾਂ, ਕਿ ਤੂੰ ਨਾ ਬੋਲੀ। ਚੱਲ ਵਧੀਆ ਸਮਝਾਉਂਦੀ। ਤੇ ਹੋਰ ਦੱਸ ਵੀ ਲਾਡੀ ਤੈਨੂੰ ਕੁਛ ਬੋਲਿਆ ਹਰਪ੍ਰੀਤ ਨੂੰ?
ਨਾ, ਲਾਡੀ ਤਾਂ ਵਧੀਆ, ਭੈਣ ਭਰਾ ਨੇ ਬਹਿ ਕੇ ਗੱਲਾਂ ਕੀਤੀਆਂ ਹੱਸ ਹੱਸ ਕੇ, ਤੇ ਜੱਫੀ ਵੀ ਪਾਈ ਦੋਨਾਂ ਭੈਣ, ਤੇ ਹੋਰ ਬੋਲ ਪਏ ਦੋਨੇ ਆ।
ਅੱਛਾ। ਚੱਲ ਵਧੀਆ, ਸ਼ੁਕਰ ਹੈ ਪ੍ਰਮਾਤਮਾ। ਚੱਲ ਮੇਰੇ ਤਾਂ ਕਾਲਜੇ ਠੰਡ ਪੈ ਗਈ ਪੁੱਤ ਵੀ ਚੱਲ ਆਪਦੀ ਭੈਣ ਨਾਲ ਵਧੀਆ ਗੱਲਾਂ ਕਰਕੇ ਆਇਆ।
ਤੇ ਹੋਰ ਕਿਉਂਕਿ ਆਏ ਆ ਨਾ ਫਿਰ ਜੱਸ ਨੇ ਵੀ ਕਹਿਤਾ, ਕਹਿੰਦਾ ਹੁਣ ਤਾਂ ਵਧੀਆ ਵੀ ਅਸੀਂ ਵਧੀਆ ਰਹਿੰਦੇ ਆ।
ਹਾਂ ਹਾਂ
ਉਹਦੇ ਗੱਲਾਂ ਤਾਂ ਹੀ ਲੱਗੇ ਵੀ ਸਿਆਣੀ ਰਹਿੰਦੀ ਆ ਘਰੇ, ਵਧੀਆ ਪੜ੍ਹਦੀ ਆ।
ਹਾਂ, ਚੱਲ ਭਾਈ ਵਧੀਆ।
ਤੇ ਲਾਡੀ ਨੇ ਵਧੀਆ ਗੱਲ ਕੀਤੀ, ਉਹਨੂੰ ਦੱਸੀ ਜਾਂਦੀ ਸਰਪ੍ਰੀਤ, ਕਹਿੰਦੀ ਵੀਰੇ ਨੇ ਵਧੀਆ ਬੁਲਾਇਆ, ਕਹਿੰਦੀ ਮੈਨੂੰ ਤੇ ਸਮਝਾਉਂਦਾ ਸੀ, ਕਹਿੰਦੀ ਮੈਨੂੰ, ਕਹਿੰਦੀ ਮੇਰੇ ਤੋਂ ਗਲਤੀ ਹੋ ਗਈ ਵੀਰਾ, ਕਹਿੰਦਾ ਵੀ ਮੈਂ ਤੇਰੇ ਨਾਲ ਐਂ ਕਰਤਾ।
ਹਾਂ। ਅੱਛਾ। ਚੱਲ ਭਾਈ ਵਧੀਆ। ਹਾਂ। ਹਾਂ। ਹਾਂ।
ਯਾਰ ਦੇਖ ਲੈ ਸਾਨੂੰ ਸੂਟ ਵੀ ਦਿੱਤਾ ਉਹਨੇ।
ਸੂਟ ਦਿੱਤਾ?
ਤੇ ਹੋਰ ਬਾਗ ਵੀ ਬਾਗ ਵੀ ਉਹਦਾ ਉਹ ਗੱਡੀ 'ਚ ਪਿਆ, ਉਹਦਾ ਲਿਆਉਣਾ ਭੁੱਲ, ਚੱਕਣਾ ਭੁੱਲ ਗਈ ਮੈਂ।
ਲੈ ਕੁੜੇ। ਅੱਛਾ। ਕੁੜੇ ਊਂ ਤਾਂ ਪੂਰੇ ਸ਼ਗਨ ਕੀਤੇ, ਸੂਟ ਵੀ ਬਲਾਈ ਸੋਹਣਾ ਦਿੱਤਾ ਹੈ ਨਾ।
ਤੇ ਹੋਰ ਤੇ ਖੇਸ ਵੀ ਦਿੱਤਾ।
ਤੇ ਅੱਛਾ, ਆ ਕੁੜਤਾ ਪਜਾਮਾ ਲਾਡੀ ਨੇ ਦਿੱਤਾ ਹੈ।
ਆਹ ਲਾਡੀ ਹਾਂ ਕੁੜਤਾ ਪਜਾਮਾ ਦਿੱਤਾ।
ਤੇ ਕਿੱਡਾ ਸੋਹਣਾ ਸੂਟ ਆ ਦੇਖ ਮੰਮੀ।
ਚੱਲ ਭਾਈ ਸੁਹਾਂਡਣਾ ਹੋਵੇ ਸੋਨੂੰ ਵਧੀਆ ਸੋਹਣਾ ਲੱਗੂਗਾ ਹਨਾ ਤੇਰੇ ਤੇ।
ਹਾਂ ਹਾਂ, ਤਾਂ ਹੀ ਦਿੱਤਾ।
ਹਾਂ ਚੱਲ ਵਧੀਆ।
ਮੈਂ ਤੈਨੂੰ ਕਿਹਾ ਸੀਗਾ, ਮੈਂ ਕਿਹਾ ਤੂੰ ਦੱਸ ਕਮਲੀਏ ਕੌਣ ਵੈਸੇ ਪੇਕੇ ਦਿੰਦੇ ਹੁੰਦੇ ਆ ਹੈਂ।
ਹਾਂ ਹਾਂ।
ਇਹ ਲੈ ਭਾਬੀ ਤੁਸੀਂ ਆਏ ਹੋ ਕਹਿੰਦੀ, ਪਹਿਲੀ ਵਾਰ ਮੇਰਾ ਹੱਕ ਬਣਦਾ ਕਹਿੰਦੀ ਹੈ ਨਾ, ਤੁਸੀਂ ਕੋਈ ਨਵੀਂ ਚੀਜ਼ ਲੈ ਕੇ ਆਏ ਹੋ ਕਹਿੰਦੀ।
ਹਮ, ਚੱਲ ਕੋਈ ਨਾ ਭਾਈ। ਹਾਂ ਚੱਲ।
ਤੇ ਬਾਹਲਾ ਹੀ ਚਾਅ ਕੀਤਾ ਤੇ ਵਧੀਆ ਉਹ ਤਾਂ ਵਧੀਆ ਗੱਲਾਂ ਕਰੀ ਗਈ ਉਹਦੀ ਦਾਦੀ ਸੱਸ। ਬਾਕੀ ਆਏ ਆ ਵੀ ਵੱਡੀਆਂ ਬੁੜੀਆਂ ਦਾ ਸੁਭਾਅ ਹੀ ਇਹੋ ਜਿਹਾ ਹੁੰਦਾ।
ਹਾਂ ਚੱਲ ਪੁੱਤ ਸੁਭਾਅ ਹੀ ਇਹ ਹੁੰਦਾ ਹੈ, ਹਾਂ।
ਮੈਂ ਉਹਨੂੰ ਤਾਂ ਕੱਲ ਨੂੰ ਕੱਲ ਨੂੰ ਕਹਿੰਦੀ ਮੇਰੀ ਸੱਸ ਆ ਜੂਗੀ।
ਅੱਛਾ।
ਮੈਂ ਕੱਲ ਨੂੰ ਤੇਰੀ ਸੱਸ ਆ ਜੂਗੀ, ਆਪੇ ਅਗਲੀ ਸੰਭਾਲੀ ਜਾਊਗੀ।
ਹਾਂ ਬਸ ਤੂੰ ਮਾੜਾ ਜਿਹਾ ਹਰਪ੍ਰੀਤ ਨੂੰ ਆਏ ਕਹੀ ਹੁੰਦੀ ਵੀ ਜੇ ਤੈਨੂੰ ਕੁਛ ਕਹੇ ਤੂੰ ਜਮਾ ਨਾ ਬੋਲੀ ਕੁਛ।
ਮੈਂ ਕਹਿ ਤਾ ਸੀ ਉਹਨੂੰ ਮੈਂ ਮੈਂ ਕਿਹਾ ਜੇ ਤੈਨੂੰ ਕੋਈ ਲੱਗੀ ਵੀ ਨਾ ਗੱਲ ਤੂੰ ਜੱਸ ਨੂੰ ਕਹਿ ਦੀ, ਪਰ ਤੂੰ ਆਪ ਨਾ ਕਹੀਂ ਵੀ ਤੂੰ ਫਿਰ ਮੁੜ ਕੇ ਤੇਰੀ ਗੱਲ ਉਲਟ ਬਣ ਜੂਗੀ, ਅਗਲਾ ਆਪਦੀ ਦਾਦੀ ਨੂੰ ਜੇ ਮਰਜ਼ੀ ਕਹੇ ਨਾ ਕਹੇ।
ਹਾਂ ਹਾਂ ਪਰ ਤੂੰ ਨਾ ਕਹੀ ਕੁਛ। ਹਾਂ ਗੱਲ ਸਹੀ ਹੈ ਵੀ ਐਂ ਕਹਿ ਦੂਗੀ ਇਹਦੀ ਸੱਸ ਵੀ ਮੈਂ ਤਾਂ ਛੱਡ ਕੇ ਗਈ ਸੀ ਭਾਈ, ਤੂੰ ਮੇਰੀ ਸੱਸ ਨਾਲ ਦੇਖ ਲੈ ਉਹ ਕਰ ਲੈ, ਹੈਗੀ ਤਾਂ ਉਹਦੀ ਸੱਸ ਦੀ ਗਾਹਾਂ ਉਹ ਹੈ। ਹਾਂ ਭੈਣ ਆ, ਚੱਲ ਫੇਰ ਵੀ ਆਪਾਂ ਕਾਹਨੂੰ ਉਹ ਕਰੀਏ, ਰਿਸ਼ਤੇਦਾਰੀ ਤਾਂ ਓਡੀ ਦੀ ਓਡੀ ਹੁੰਦੀ ਹੈ ਜੇ ਆਪਾਂ ਸਮਝੀਏ।
ਹਾਂ ਹਾਂ ਹੂੰ, ਓਡੀ ਦੀ ਓਡੀ ਹੁੰਦੀ ਆ, ਸਹੀ ਗੱਲ ਆ।
ਹਾਂ
ਹੁਣ ਮੈਂ ਇਹਨਾਂ ਨੂੰ ਸਾਂਭਦੀ ਸਵਾਉਂਗੀ ਮੈਂ ਤਾਂ ਸੂਟ।
ਹਾਂ ਕੋਈ ਨਾ ਸਮਾ ਲਾ।
ਮੈਨੂੰ ਕਹਿੰਦੀ ਭਾਬੀ ਸਵਾ ਕੇ ਪਾਈ ਕਹਿੰਦੀ ਤੂੰ।
ਹਾਂ ਅੱਛਾ ਚੱਲ ਭਾਈ ਸਮਾ ਕੇ ਪਾ ਲਈ।
ਮੈਂ ਕਿਹਾ ਹਾਂ ਲੈ ਰੱਖ ਕੇ ਪੇਟੀ ਥੋੜਾ ਰੱਖੂੰਗੀ, ਮੈਂ ਕਿਹਾ ਸਵਾ ਕੇ ਪਾਉਂਗੀ।
ਹਾਂ
ਲੈ ਮੇਰੀ ਨਨਾਣ ਨੇ ਦਿੱਤਾ ਉਹਦੇ ਕੋਲ ਹੀ ਪਾ ਕੇ ਜਾਊਂਗੀ।
ਤੇ ਹਾਂ ਤੇ ਆਉਣ ਦਾ ਨਹੀਂ ਕਿਹਾ ਕੁਛ?
ਹੁਣ ਤਾਂ ਨਹੀਂ ਕਿਹਾ ਸੀ, ਅਸੀਂ ਕਹਿ ਕੇ ਆਏ ਸੀ ਬਾਈ ਨੂੰ।
ਹੂੰ।
ਮੈਂ ਕਿਹਾ ਬਈ ਦਿਲ ਲੈ ਕੇ ਆਇਓ ਕੁੜੀ ਨੂੰ ਹੁਣ ਹੈਂ ਗੇੜਾ ਮਰਵਾ ਕੇ ਲੈ ਕੇ ਜਾਇਓ।
ਹਾਂ ਵੀ ਆ ਜਾਇਓ ਭਾਈ। ਹਾਂ।
ਉਹ ਕਹਿੰਦਾ ਬਈ ਕੋਈ ਗੱਲ ਨਹੀਂ ਜ਼ਰੂਰ ਆਵਾਂਗੇ। ਸੱਸ ਨੇ ਉਹ ਤਾਂ ਕਹਿ ਤਾ ਸੀ ਦਾਦੀ ਸੱਸ ਨੇ, ਕਹਿੰਦੀ ਕੋਈ ਗੱਲ ਨਹੀਂ ਭਾਈ ਭੇਜਾਂਗੇ, ਕਹਿੰਦੀ ਕੋਈ ਨਾ ਗੇੜਾ ਮਾਰ ਕੇ ਆਉਣਗੇ।
ਅੱਛਾ। ਹਾਂ ਚੱਲ ਜਦੋਂ ਉਹਦੀ ਸੱਸ ਆ ਗਈ ਉਦੋਂ ਆਜੂ, ਗੇੜਾ ਮਾਰ ਕੇ ਵਗ ਜਾਣਗੇ।
ਹਾਂ ਕੱਲ ਨੂੰ ਹੀ ਆ ਜੂਗੀ ਉਹਦੀ ਸੱਸ।
ਅੱਛਾ।
ਔਰ ਹੁਣ ਲਾਡੀ ਵੇਖ ਲੈ ਘਰੇ ਨਹੀਂ ਮੰਮੀ ਉਤਰਿਆ, ਪਤਾ ਨਹੀਂ ਸਿੱਧਾ ਕਿੱਧਰ ਵਾ ਭੱਜ ਗਿਆ।
ਹਾਂ ਕਿੱਧਰ ਭੱਗ ਗਿਆ ਗੱਡੀ ਲੈ ਕੇ?
ਕਹਿੰਦਾ ਬਸ ਮੈਂ ਤਾਂ ਜਾਣਾ, ਕਹਿੰਦਾ ਤੂੰ ਉੱਤਰ, ਕਹਿੰਦਾ ਬਸ ਤੇਰੇ ਨਾਲ ਜਿੱਥੇ ਜਾ ਕੇ ਆਉਣਾ ਸੀ ਮੈਂ ਜਾਇਆ, ਕਹਿੰਦਾ ਮੈਨੂੰ ਆਪਦਾ ਢਿੱਡ।
ਨਹੀਂ ਬਸ ਉਹਨੂੰ ਤਾਂ ਗੱਡੀ ਦਾ ਚਾਅ ਹੈ। ਹੈਂ ਚੱਲ ਕੋਈ ਨਾ ਭਾਈ ਉਹਨੂੰ ਕਰ ਲੈਣ ਦੇ ਸ਼ੌਂਕ ਪੂਰਾ।
ਹਾਂ ਬਸ ਲੈ ਕੇ ਤੁਰਿਆ ਫਿਰਦਾ। ਮੈਂ ਤਾਂ ਘੁੱਟ ਕੁ ਚਾਹ ਬਣਾਉਣੀ ਆ ਮੈਂ।
ਹਾਂ ਬਣਾ ਲੈ ਘੁੱਟ ਕੇ ਚਾਹ।
ਮੇਰਾ ਜੀ ਕਰੀ ਜਾਂਦਾ ਤਾਂ ਚਾਹ ਤਾਂ ਅੱਜ ਹਰਪ੍ਰੀਤ ਨੇ ਬਹੁਤ ਸਵਾਦ ਬਣਾਈ ਸੀ।
ਅ, ਅੱਛਾ ਰੋਟੀ ਰੂਟੀ ਖਵਾਤੀ ਸੀ?
ਤੇ ਹੋਰ ਰੋਟੀ ਤਾਂ ਫਿਰ ਅਸੀਂ ਆਪ ਹੀ ਕਹਿਤਾ ਸੀ ਮੰਮੀ ਵੀ ਖਾਣੀ ਨਹੀਂ ਹੈਗੀ।
ਅੱਛਾ।
ਉਹ ਪਕੌੜੇ ਪੂੜੇ ਸਮੋਸੇ ਇਹ ਕੁਛ ਵਾਹਵਾ ਕੁਛ ਲਿਆਂਦਾ ਸੀ ਉਹਨਾਂ ਨੇ, ਫਿਰ ਢਿੱਡ ਤਾਂ ਉਹਨਾਂ ਨਾਲ ਹੀ ਭਰ ਗਿਆ।
ਠੀਕ ਹੈ ਚੱਲ। ਤੇ ਊਂ ਤਾਂ ਰੋਟੀ ਬਣੀ ਵੀ ਪਈ ਹੈ ਜੇ ਤੂੰ ਖਾਣੀ ਹੈ ਤਾਂ।
ਨਾ ਨਾ।
ਚੱਲ ਵਧੀਆ ਹੋਇਆ, ਮੈਨੂੰ ਤਾਂ ਬਸ ਆਹੀ ਬਹੁਤ ਵੱਡੀ ਖੁਸ਼ੀ ਹੈ ਵੀ ਜਿਹੜਾ ਲਾਡੀ ਹੈ ਭੈਣ ਨਾਲ ਬੋਲਣ ਲੱਗ ਗਿਆ, ਭੈਣ ਭਰਾਵਾਂ ਨੇ ਵਧੀਆ ਗੱਲ ਕੀਤੀ। ਨਹੀਂ ਤੈਨੂੰ ਪਤਾ ਹੈ ਖੁਸ਼ੀ ਨਾਲ ਉਹਨੂੰ ਤਾਂ ਐਡੀ ਖੁਸ਼ੀ ਹੋਈ, ਜੇ ਕਿਤੇ ਇਹ ਮੂੰਹ ਬਣਾ ਕੇ ਆ ਜਾਂਦਾ ਕਿੱਡਾ ਉਹਦਾ ਮਨ ਦੁਖੀ ਹੁੰਦਾ। ਚੱਲ ਵਧੀਆ ਹੋਇਆ।
ਲੈ ਖੀਰ ਤਾਂ ਬਣ ਗਈ। ਜਾਸੂ ਨੂੰ ਮਨਾਵਾਂ, ਜੇ ਇਹ ਗੁੱਸੇ ਹੋ ਗਿਆ ਨਾ ਮੁੜ ਕੇ ਕਾਲਜ ਜਾਣ ਤੋਂ ਬਹਿ ਜਾਊਂਗੀ ਇੱਥੇ। ਬਸ ਵਧੀਆ ਬਣੀ ਹੋਵੇ ਯਾਰ, ਇੱਕ ਤਾਂ ਇਹ ਵੀ ਪੰਗਾ ਹੁੰਦਾ ਨਾ, ਚੀਜ਼ ਮੇਰੇ ਤੋਂ ਵਧੀਆ ਨਹੀਂ ਬਣਦੀ, ਹੋਰ ਹੀ ਬਣ ਜਾਂਦੀ ਹੈ। ਆਪਦੀ ਜਾਨ ਦਾ ਸਵਾਦ ਬਣਾਈ ਆ। ਇਹਨੂੰ ਨੀ ਗੁੱਸੇ ਹੋਣ ਦੇਣਾ। ਬੇਬੇ ਤਾਂ ਐਵੇਂ ਆਪਦੀ ਉਂਗਲ ਤੇ ਨਚਾਈ ਜਾਂਦੀ, ਜਿਵੇਂ ਕਹਿੰਦਾ ਉਵੇਂ ਸੁਣ ਲੈਂਦਾ ਗੱਲ। ਜਦੋਂ ਉਹਦੀ ਬੇਬੇ ਆਈ ਨਾ ਸਾਡੇ ਵਿੱਚ ਕਲੇਸ਼ ਹੀ ਹੋਈ ਜਾਂਦਾ, ਪਤਾ ਨਹੀਂ ਕਿਹੋ ਜਿਹੀ ਆਈ, ਕਦੋਂ ਨਿਕਲੂਗੀ ਇੱਥੋਂ ਤੇ ਕਦੋਂ ਖਹਿੜਾ ਛੁੱਟੂਗਾ ਮੇਰਾ। ਕੀ ਕਰਾਂ, ਬਸ ਮੰਨ ਜੇ ਤੇ ਅਮ, ਬਣਾਉਣ ਵਿੱਚ ਕੀ ਕਰੂੰਗੀ। ਹਾਂ ਸੌਰੀ ਬੋਲ ਦੂੰਗੀ, ਇੰਨੇ ਚ ਮੰਨ ਜੂਗਾ ਉਹ। ਜਸ ਕੀ ਕਰੀ ਜਾਂਦੇ ਸੀ?
ਫੋਨ ਦੇਖੀ ਜਾਂਦਾ ਸੀ ਮੈਂ, ਹੋਰ ਤਾਂ ਕੀ ਕਰਨਾ।
ਅੱਛਾ ਹਲੋ।
ਇਹ ਕੀ ਹੈ?
ਖੀਰ।
ਖੀਰ ਅੱਜ ਕਿਹੜੀ ਖੁਸ਼ੀ 'ਚ?
ਤੁਹਾਨੂੰ ਪਸੰਦ ਆ ਨਾ ਤਾਂ ਬਣਾਈ ਆ, ਖਾ ਕੇ ਵੇਖੋ ਕਿਵੇਂ ਬਣੀ ਆ।
ਯਾਰ ਉਹੀ ਗੱਲਾਂ ਤੇਰੀਆਂ।
ਕੀ ਹੋ ਗਿਆ?
ਜੇ ਨਹੀਂ ਬਣਾਉਣਾ ਆਉਂਦਾ ਕੁਛ ਨਾ ਤਾਂ ਸਿੱਖ ਲਈਦਾ ਹੁੰਦਾ। ਤੈਨੂੰ ਇੰਨਾ ਟਾਈਮ ਹੋ ਗਿਆ ਹਰਪ੍ਰੀਤ, ਹਾਲੇ ਤੱਕ ਤੈਨੂੰ ਖੀਰ ਨਹੀਂ ਬਣਾਉਣੀ ਆਈ ਚੱਜ ਨਾਲ।
ਯਾਰ ਮੈਂ ਤਾਂ ਹੁਣ
ਯਾਰ ਉਹੀ ਗੱਲ, ਤੂੰ ਮਿੱਠਾ ਤਾਂ ਇਹ 'ਚ ਹੈ ਹੀ ਨਹੀਂ, ਖੀਰ ਤਾਂ ਮਿੱਠੀ ਹੁੰਦੀ ਆ। ਫਿੱਕੀ ਖੀਰ ਕ- ਦੇਖੀ ਆ ਕਦੇ?
ਮਿੱਠਾ ਪਾਇਆ ਉਹੀ ਲੱਗਦਾ ਤੁਹਾਨੂੰ।
ਉਹੀ ਮੈਨੂੰ ਕਾਹਤੋਂ ਲੱਗਦਾ ਆ। ਚੱਲ ਕੋਈ ਨਾ, ਵੈਸੇ ਵੀ ਮੈਨੂੰ ਭੁੱਖ ਨਹੀਂ ਹੈਗੀ। ਆ ਜਾ ਬਹਿ ਜਾ ਤੂੰ ਵੀ।
ਬਸ ਕੋਈ ਗੱਲ ਨਹੀਂ।
ਸਵੇਰ ਦੀ ਕੰਮ ਕਰ ਰਹੀ ਹੋਏਂਗੀ ਤੂੰ, ਥੱਕ ਗਈ ਹੋਏਂਗੀ। ਦੋ ਮਿੰਟ ਆਰਾਮ ਕਰ ਲੈ, ਨਾਲੇ ਗੱਲਬਾਤ ਕਰ ਲੈ।
ਤੇ ਮੈਂ ਇਹ ਕਹਿੰਦੀ ਸੀ ਜੱਸ, ਸੌਰੀ, ਸੱਚੀ ਨਹੀਂ ਪਸੰਦ ਆਈ ਖੀਰ?
ਚੱਲ ਕੋਈ ਨਾ, ਖਾ ਲੂੰ ਮੈਂ।
ਮਿੱਠਾ ਹੈ ਸੱਚੀ ਕਿ ਮਜ਼ਾਕ ਕਰੀ ਜਾਂਦੇ ਹੋ?
ਮਿੱਠਾ ਨਹੀਂ ਹੈਗਾ ਸੱਚੀ, ਪਰ ਮੈਂ ਫੇਰ ਵੀ ਖਾ ਲੂੰਗਾ, ਕੋਈ ਨਾ।
ਹਾਂ ਕੋਈ ਗੱਲ ਨੀ।
ਤੂੰ ਮਿਹਨਤ ਨਾਲ ਬਣਾਈ ਹੈ, ਫਿਰ ਹੁਣ ਮੈਂ ਨਾ ਥੋੜ੍ਹੀ ਕਰ ਸਕਦਾ।
ਚਲ ਨਹੀਂ ਕੋਈ ਗੱਲ ਨਹੀਂ, ਜੇ ਨਹੀਂ ਪਸੰਦ ਤਾਂ।
ਨਹੀਂ ਕੋਈ ਨਹੀਂ, ਮੈਂ ਖਾ ਲੂੰਗਾ। ਕੀ ਹੋ ਗਿਆ?
ਹੋਇਆ ਤਾਂ ਕੁਛ ਨਹੀਂ, ਮੈਂ ਨਾ ਆਹੀ ਕਹਿੰਦੀ ਸੀ, ਮੈਂ ਨਾ ਗੁੱਸੇ 'ਚ ਬੋਲ ਗਈ ਸਵੇਰੇ ਵੀ ਮੈਂ ਕਾਲਜ ਨਹੀਂ ਜਾਂਦੀ।
ਹਰਪ੍ਰੀਤ, ਤੂੰ ਗੁੱਸੇ 'ਚ ਇੱਕ ਨਹੀਂ, ਤੂੰ ਬਹੁਤ ਕੁਝ ਬੋਲ ਜਾਂਦੀ ਆ ਤੇ ਤੈਨੂੰ ਪਤਾ ਵੀ ਨਹੀਂ ਲੱਗਦਾ ਵੀ ਮੈਂ ਕੀ ਬੋਲ ਗਈ। ਨਾ ਤਾਂ ਤੂੰ ਦਾਦੀ ਨਾਲ ਲੜਦੀ ਆ, ਨਾਲੇ ਮੇਰੇ ਨਾਲ ਲੜਦੀ ਆ।
ਯਾਰ ਮੈਂ ਨਾ ਦਾਦੀ ਨਾਲ ਨਹੀਂ ਲੜਦੀ ਜੱਸ, ਦਾਦੀ ਦੇਖੀ ਆਪ ਹੀ ਬੋਲਦੀ ਹੈ ਮੈਨੂੰ ਗੱਲ ਗੱਲ ਤੇ।
ਯਾਰ ਦਾਦੀ ਕਿੱਥੇ ਬੋਲਦੀ ਆ ਯਾਰ, ਤੂੰ ਹੀ ਜ਼ਿਆਦਾ ਬੋਲਦੀ ਆ।
ਤੁਹਾਡੇ
ਜੇ ਤੂੰ ਅੱਗੋਂ ਨਾ ਜਵਾਬ ਦੇਵੇਂ ਨਾ, ਫਿਰ ਦਾਦੀ ਕਾਹਤੋਂ ਬੋਲੇ ਦੱਸ?
ਦਾਦੀ ਤੁਹਾਡੇ ਸਾਹਮਣੇ ਤਾਂ ਕਿੰਨਾ ਕੁਛ ਬੋਲਦੀ ਰਹਿੰਦੀ ਹੈ, ਜਿਹੜੀ ਗੱਲ ਨਹੀਂ ਬੋਲਣੀ ਹੁੰਦੀ ਦਾਦੀ ਉਹ ਵੀ ਬੋਲ ਦਿੰਦੀ ਹੈ, ਕਿੰਨਾ ਕੁ ਸੁਣੀ ਜਾਵਾਂ ਮੈਂ।
ਤੈਨੂੰ ਤੈਨੂੰ ਹਰਪ੍ਰੀਤ ਦਾਦੀ ਦਾ ਸੁਭਾਅ ਪਤਾ ਨਾ, ਉਹ ਪਹਿਲੇ ਦਿਨ ਤੋਂ ਹੀ ਐਵੇਂ ਆ। ਇਹ ਆਪਾਂ ਬਦਲ ਨਹੀਂ ਸਕਦੇ ਹੁਣ, ਪਰ ਕਿਤੇ ਨਾ ਕਿਤੇ ਤੈਨੂੰ ਸਮਝਣ ਦੀ ਲੋੜ ਹੈ।
ਯਾਰ ਮੈਂ ਕੀ ਸਮਝਾਂ, ਇਹ ਕੌਣ ਕਹਿੰਦਾ ਤੇਰੇ ਲੱਛਣ ਮਾੜੇ ਆਏ ਆ, ਕੰਨ ਨਾਲ ਫੋਨ ਲਾ ਕੇ ਫਿਰਦੀ ਰਹਿੰਦੀ ਆ, ਇਹ ਕੀ ਗੱਲਾਂ ਹੁੰਦੀਆਂ ਨੇ?
ਮੇਰੀ ਗੱਲ ਸੁਣ, ਇਹ ਇਹ ਹੈਗੀਆਂ ਪੁਰਾਣੀਆਂ ਬੁੜੀਆਂ, ਇਹ ਤਾਂ ਅੱਜ ਕੱਲ੍ਹ ਇਹੋ ਜਿਹੀਆਂ ਗੱਲਾਂ ਕਰਦੀਆਂ ਹੀ ਰਹਿੰਦੀਆਂ। ਹੁਣ ਆਪਾਂ ਤਾਂ ਚੱਲ ਨਿਊ ਜਨਰੇਸ਼ਨ ਵਾਲੇ ਆ, ਆਪਾਂ ਨੂੰ ਇਹ ਗੱਲਾਂ ਨੂੰ ਇਗਨੋਰ ਕਰਨਾ ਚਾਹੀਦਾ।
ਪਰ ਮੈਂ ਨਹੀਂ ਸੁਣ ਸਕਦੀ ਯਾਰ, ਮਾੜਾ ਮਾੜਾ ਤੁਸੀਂ ਕਹਿ ਤਾਂ ਸਕਦੇ ਹੋ, ਤੁਸੀਂ ਤਾਂ ਆਪ ਦਾਦੀ ਸਾਹਮਣੇ ਲੱਗ ਜਾਂਦੇ ਹੋ ਬੋਲਣ।
ਮੈਂ ਕਿੰਨਾ ਤਾਂ ਕਹਿਣਾ ਆ ਹਰਪ੍ਰੀਤ, ਕਿੰਨਾ ਤਾਂ ਕਿਹਾ ਅੱਜ ਦਾਦੀ ਨੂੰ ਵੀ ਨਾ ਐਵੇਂ ਕੁਝ ਬੋਲਿਆ ਕਰ, ਪਰ ਹੁਣ ਮੈਂ ਵੀ ਕੀ ਕਰਾਂ ਜਦੋਂ ਸੁਣਦੀ ਨਹੀਂ ਦਾਦੀ ਵੀ। ਭਰਾ
ਚਲ ਠੀਕ ਹੈ ਫਿਰ ਮੈਂ ਤੁਹਾਡੇ ਕਹਿਣ ਤੇ ਸੁਣ ਲਿਆ ਕਰੂੰਗੀ ਦਾਦੀ ਦੀ ਗੱਲਾਂ। ਹੈ ਸੌਰੀ ਯਾਰ, ਗੁੱਸਾ ਨਾ ਕਰਿਆ ਕਰੋ ਨਾ, ਜੇ ਕੋਈ ਗੱਲ ਕਹਿਣੀ ਹੁੰਦੀ ਹੈ ਤੁਸੀਂ ਮੈਨੂੰ ਕਹਿ ਦਿਆ ਕਰੋ ਹੈ ਕਮਰੇ 'ਚ ਆ ਕੇ, ਪਰ ਦਾਦੀ ਮੂਹਰੇ ਰੌਲਾ ਨਾ ਪਾਇਆ ਕਰੋ।
ਚੱਲ ਰੌਲਾ ਤਾਂ ਮੈਂ ਨਹੀਂ ਪਾਉਂਦਾ, ਪਰ ਕਿਤੇ ਨਾ ਕਿਤੇ ਨਾ ਮੈਨੂੰ ਜਦੋਂ ਗੱਲਾਂ ਸੁਣਨ ਚ ਆਉਂਦੀਆਂ ਤਾਂ ਉਦੋਂ ਮੈਨੂੰ ਦੁੱਖ ਲੱਗਦਾ ਹੈ, ਕਿਉਂਕਿ ਵੀ ਮੈਂ ਤੇਰੇ ਤੇ ਇੰਨਾ ਯਕੀਨ ਕੀਤਾ ਹਨਾ, ਕਿਤੇ ਤੂੰ ਮੇਰਾ ਯਕੀਨ ਨਾ ਤੋੜਦੀ। ਪਰ
ਯਾਰ ਮੈਂ ਕਿਉਂ ਤੋੜੂੰਗੀ ਯਕੀਨ ਤੁਹਾਡਾ ਹੈਂ?
ਜੇ ਨਹੀਂ ਤੋੜੇਂਗੀ ਤਾਂ ਚੰਗੀ ਗੱਲ ਹੈ।
ਹੂੰ
ਫਿਰ ਜਿਵੇਂ ਤੂੰ ਚਾਹੁੰਦੀ ਹੈ ਨਾ, ਫਿਰ ਉਵੇਂ ਹੀ ਹੋਇਆ ਕਰੂਗਾ ਸਾਰਾ ਕੁਛ। ਜੇ ਤੂੰ ਚਾਹੁੰਦੀ ਹੈ ਵੀ ਕਾਲਜ ਜਾਣਾ ਆ ਤਾਂ ਤੂੰ ਜਾਏਂਗੀ।
ਤੇ ਕਾਲਜ ਤਾਂ ਹੁਣ ਜਾਣਾ ਹੀ ਹੈ, ਜਦੋਂ ਹੁਣ ਫੀਸ ਭਰੀ ਹੈ, ਐਵੇਂ ਥੋੜੀ ਉਹ ਹਟਣਾ। ਉਹ ਤਾਂ ਮੈਂ ਐਵੇਂ ਗੁੱਸੇ 'ਚ ਕਹਿਤਾ ਸੀ,
ਫਿਰ ਸਵੇਰੇ ਕਾਹਤੋਂ ਕਹਿ ਰਹੀ ਸੀ ਵੀ ਮੈਂ ਕਾਲਜ ਹੀ ਨਹੀਂ ਜਾਣਾ ਹੈਗਾ ਹੁਣ?
ਉਹਨਾਂ ਨੂੰ ਗੁੱਸੇ 'ਚ ਕਹਿਤਾ ਸੀ, ਤੁਸੀਂ ਬੋਲਣ ਲੱਗ ਗਏ ਫਿਰ ਮੈਂ ਰਾਹ 'ਚ ਖੜੀ ਸੀ। ਗਲਤੀ ਮੰਨਦੀ ਹਾਂ ਮੈਂ, ਉਹਦੇ ਲਈ ਸੌਰੀ। ਅੱਗੇ ਤੋਂ ਨਾ ਨਹੀਂ ਖੜਦੀ, ਸਿੱਧਾ ਕਾਲਜ ਜਾਇਆ ਕਰੂੰ, ਸਿੱਧਾ ਆਇਆ ਕਰੂੰ, ਬਸ ਤੁਹਾਡੇ ਨਾਲ ਹੀ ਜਾਇਆ ਕਰੂੰ, ਤੁਸੀਂ ਲੈ ਕੇ ਆਇਆ ਕਰੋ ਮੈਨੂੰ।
ਤੇ ਫਿਰ ਹੁਣ ਵੀ ਤਾਂ ਲੈਣ ਤੇ ਆਈ ਹੈ, ਪਹਿਲਾਂ ਆ ਜਾਂਦੀ।
ਬਾਏ ਨਾ ਕਰਿਆ ਕਰੋ ਦੇਖੋ ਤੁਸੀਂ, ਨਾਲ ਦਾਦੀ ਦੇ ਪਿੱਛੇ ਨਾ ਲੱਗਿਆ ਕਰੋ।
ਮੈਂ ਤਾਂ ਕਿਸੇ ਪਿੱਛੇ ਨਹੀਂ ਲੱਗਦਾ ਹੈਗਾ, ਜੋ ਸਹੀ ਹੈ ਮੈਂ ਤਾਂ ਉਹਦੇ ਪਿੱਛੇ ਲੱਗਦਾ ਆ।
ਹੂੰ
ਸਹੀ ਦੇ ਪਿੱਛੇ ਤਾਂ ਹੁਣ ਆਪਾਂ ਨੂੰ ਲੱਗਣਾ ਹੀ ਚਾਹੀਦਾ ਨਾ।
ਹੂੰ ਫਿਰ ਮਾੜਾ ਮੋਟਾ ਤੁਸੀਂ ਵੀ ਕਿਹਾ ਕਰਨਾ ਦਾਦੀ ਨੂੰ ਵੀ ਇੰਨਾ ਨਾ ਬੋਲਿਆ ਕਰੋ ਮੈਨੂੰ।
ਮੈਂ ਇਹਨਾਂ ਤਾਂ ਕਹਿਣਾ ਹਰਪ੍ਰੀਤ, ਹੁਣ ਜਦੋਂ ਸੁਣਦੇ ਨਹੀਂ ਹੈਗੇ, ਉਹੀ ਗੱਲ, ਉਹਨਾਂ ਦੇ ਖਿਆਲ ਖਿਆਲ ਪੁਰਾਣੇ ਨੇ।
ਫਿਰ ਮੈਂ ਨਹੀਂ ਸੁਣ ਸਕਦੀ, ਜੇ ਹੁਣ ਮੈਨੂੰ ਬੋਲੇ ਮੈਂ ਤਾਂ ਮੇਰੇ ਘਰ ਦੱਸ ਦੂੰਗੀ।
ਯਾਰ ਤੇਰੇ ਅੰਦਰ ਪੇਸ਼ੈਂਸ ਕਾਹਤੋਂ ਨਹੀਂ ਹੈਗੇ, ਮੈਨੂੰ ਤਾਂ ਇਹ ਨਹੀਂ ਚੀਜ਼ ਸਮਝ ਆਉਂਦੀ। ਸਬਰ ਕਰਿਆ ਕਰ, ਕੋਈ ਨਾ, ਜੇ ਕੁਝ ਕਹਿ ਤਾ ਫਿਰ ਕੀ ਹੋ ਗਿਆ, ਉਹ ਵੱਡੇ ਨੇ, ਕਹਿ ਸਕਦੇ ਨੇ।
ਠੀਕ ਹੈ, ਸੁਣ ਲਿਆ ਕਰੂੰਗੀ ਫਿਰ ਉਹਨਾਂ ਦੀਆਂ ਬਸ।
ਹਾਂ, ਹੋਰ ਤਾਂ ਕੁਛ ਨਹੀਂ, ਬਸ ਨਾਲੇ ਆਪਦੀ ਪੜ੍ਹਾਈ ਚੰਗੀ ਤਰ੍ਹਾਂ ਕਰ, ਵਧੀਆ ਨੰਬਰ ਆਉਣੇ ਚਾਹੀਦੇ ਤੇਰੇ।
ਹੋਰ ਕੁਛ? ਠੀਕ ਹੈ ਜੀ, ਵਧੀਆ ਨੰਬਰ ਹੀ ਆਉਣਗੇ ਮੇਰੇ, ਐਵੇਂ ਫਿਕਰ ਨਾ ਕਰਿਆ ਕਰੋ। ਪੜਨ ਦਾ ਟਾਈਮ ਵੀ ਦਿਓ ਮੈਨੂੰ। ਸਾਰਾ ਦਿਨ ਤਾਂ ਦਾਦੀ ਐਂ ਕਹਿੰਦੀ ਰਹਿੰਦੀ ਉਹ ਕੰਮ ਕਰੋ, ਉਹ ਕੰਮ ਕਰੋ।
ਨਾਲੇ ਮੈਂ ਐਂ ਕਹਿੰਦਾ ਸੀ ਤੈਨੂੰ, ਆਪਣੇ ਹੁਣ ਸਰਕਾਰੀ ਪੋਸਟਾਂ ਆ ਰਹੀਆਂ ਗੀਆਂ, ਕਿਸੇ ਪੇਪਰ ਦੀ ਤਿਆਰੀ ਕਰ ਲੈਂਦੀ।
ਹੂੰ ਹੂੰ ਹਾਂ, ਕੋਈ ਗੱਲ ਨਹੀਂ, ਕਰ ਲੂੰਗੀ ਮੈਂ ਤਿਆਰੀ, ਪੋਸਟਾਂ ਭਰ ਆਉਂਗੀ।
ਪੋਸਟਾਂ ਹੁਣ ਵਧੀਆ ਨਿਕਲ ਰਹੀਆਂ ਹੈਗੀਆਂ ਬੀ ਏ ਬੇਸ 'ਤੇ, ਤਾਂ ਹੀ ਕਹਿੰਦਾ ਮੈਂ ਹੁਣ ਨਾਲ ਨਾਲ ਆਪਦੇ ਇਹਦੀ ਡਿਗਰੀ ਦੇ ਨਾਲ ਨਾਲ ਨਾ ਪੇਪਰਾਂ ਦੀ ਤਿਆਰੀ ਕਰੀ ਚੱਲ।
ਹੂੰ ਅੱਛਾ, ਹਮ, ਠੀਕ ਹੈ, ਆਪਾਂ ਵਗ ਜਾਂਗੇ ਜੀ। ਤੇ ਦਾਦੀ ਬੁਲਾਈ ਜਾਂਦੀ ਸੀ ਤੁਹਾਨੂੰ।
ਮੈਂ ਜਾ ਆਉਣਾ, ਚੱਲ
ਹਮ, ਠੀਕ ਹੈ। ਹਾਂ, ਬਣਾ ਦਨੀ ਆ।
ਚਾਹ ਬਣਾ ਦੇ ਜੇ ਬਣਾ ਸਕਦੀ ਤਾਂ।
ਮਿੱਠਾ ਘੱਟ ਕੇ ਤੇਜ਼?
ਮਿੱਠਾ ਵੱਧ ਹੀ ਰੱਖ ਲਈ, ਖੀਰ 'ਚ ਤਾਂ ਹੈ ਨਹੀਂ ਸੀ ਮਿੱਠਾ। ਚੱਲ ਆ ਵੀ ਲੈ ਜਾ ਨਾਲੇ।
ਚੰਗਾ। ਹਾਂ, ਤੁਸੀਂ ਸੁਣਿਆ ਉਹ ਗੱਲ ਦਾਦੀ ਦੀ, ਫਿਰ ਆਖੂਗੀ ਵੀ ਕਿਹਾ ਨੀਗਾ ਮੈਨੂੰ।
ਜਾ ਜਾ ਆਉਣਾ ਮੈਂ।
ਆ ਜਾਓ।
ਹਰਪ੍ਰੀਤ, ਮੇਰਾ ਕਿਹੜਾ ਜੀਅ ਕਰਦਾ ਵੀ ਤੈਨੂੰ ਮੈਂ ਕਾਲਜ ਨਾ ਪੜ੍ਹਨ ਲਾਵਾਂ, ਪਰ ਹੁਣ ਕਰਾਂ ਕੀ? ਜੇ ਤੂੰ ਸਹੀ ਰਹੇਂਗੀ, ਮੇਰਾ ਯਕੀਨ ਨਾ ਤੋੜੇਂਗੀ, ਫਿਰ ਮੈਂ ਕਿਉਂ ਹਟਾਊਂ ਤੈਨੂੰ ਪੜ੍ਹਨ ਤੋਂ? ਸਰਕਾਰੀ ਮੈਂ ਤਾਂ ਘਰਦਿਆਂ ਨਾਲ ਲੜ ਕੇ ਤੈਨੂੰ ਕਾਲਜ ਭੇਜ ਰਿਹਾ। ਇਹ ਹੁਣ ਤੇਰੇ 'ਤੇ ਡਿਪੈਂਡ ਕਰਦਾ ਹਨਾ ਵੀ ਤੂੰ ਮੇਰਾ ਯਕੀਨ ਨਾ ਤੋੜੇ।
ਕੀ ਕਰਿਆ ਜਾਵੇ ਯਾਰ, ਵਿਹਲਿਆਂ ਦਾ ਤਾਂ ਟਾਈਮ ਹੀ ਨਹੀਂ ਲੰਘਦਾ। ਫੋਨ ਦੇਖ ਦੇਖ ਕੇ ਵੀ ਅੱਕ ਗਏ। ਜੀ ਕਰਦਾ ਗੇੜਾ ਲਾ ਕੇ ਆਈਏ, ਗੇੜਾ ਵੀ ਇਕੱਲੇ ਲਾਉਣ ਦਾ ਜੀ ਨਹੀਂ ਕਰਦਾ। ਯਾਰ ਬੇਲੀ ਨੂੰ ਲੈ ਕੇ ਚੱਲੀਏ, ਇਹਨੂੰ ਲਾ। ਊਂ ਤਾਂ ਮੇਰਾ ਸਾਲਾ ਹੈ ਖੱਚ ਹੀ ਹੈ। ਹੈਲੋ।
ਹੈਲੋ।
ਹਾਂ ਨਵੀਨ, ਕੀ ਹਾਲ ਹੈ?
ਵਧੀਆ ਵਧੀਆ ਬਾਈ, ਤੂੰ ਦੱਸ।
ਠੀਕ ਹੈ, ਵਧੀਆ। ਕਿੱਥੇ ਸੀ?
ਮੈਂ ਬਈ ਮਾੜਾ ਜਿਹਾ ਇੱਥੇ ਸੀਗਾ, ਗਿਆ ਹੋਇਆ ਸੀ, ਬੋਲੋ।
ਅੱਛਾ ਅੱਛਾ, ਉਹ ਕੁਛ ਨਹੀਂ, ਬਸ ਮੈਂ ਤਾਂ ਨਾ ਘਰੇ ਬੈਠਾ ਸੀ ਅੱਜ, ਬੋਰ ਜਾ ਹੋਈ ਜਾਂਦਾ ਸੀ।
ਅੱਛਾ।
ਆ ਮੈਂ ਸੋਚਿਆ ਚੱਲ ਕੁਛ ਖਾ ਪੀ ਆਉਂਦੇ, ਗੇੜਾ ਗੂੜਾ ਲਾ ਆਉਂਦੇ।
ਹਾਂ, ਅੱਜ ਕਰ ਹੀ ਲਿਆ ਫਿਰ ਭਰਾ ਨੂੰ ਯਾਦ ਹੈ।
ਆ ਹੋਰ ਬਸ ਤੈਨੂੰ ਕਹੀ ਤਾਂ ਜਾਣਾ ਯਾਰ, ਦਿਲ ਜਾ ਨਹੀਂ ਸੀ ਲੱਗਦਾ ਪਿਆ ਨਾ, ਤੂੰ ਆਇਆ ਦੋ ਤਿੰਨ ਦਿਨਾਂ ਦਾ, ਫਿਰ ਮੈਂ ਕਿਹਾ ਚੱਲ ਨਵੀਨ ਨੂੰ ਲਾ ਕੇ ਫੋਨ ਪੁੱਛਦੇ ਆ ਵੀ ਕਿੱਥੇ ਆ।
ਹਾਂ, ਨਹੀਂ ਨਹੀਂ, ਉਹ ਤਾਂ ਵਧੀਆ ਕੀਤਾ। ਮੈਂ ਤਾਂ ਗਿਆ ਹੋਇਆ ਸੀ ਲਾਡੀ ਮਾੜਾ ਜਿਹਾ ਕੰਮ ਬਈ, ਤਾਂ ਕਰਕੇ ਨਹੀਂ ਆਇਆ।
ਅੱਛਾ ਅੱਛਾ,
ਹਾਂ ਬਈ।
ਕੀ ਕੋਈ ਚੱਕਰ ਪੈ ਗਿਆ?
ਨਾ ਨਾ, ਚੱਕਰ ਤਾਂ ਕੀ ਪੈਣਾ ਬਈ, ਬਸ ਰਿਸ਼ਤੇਦਾਰੀ ਚ ਗਏ ਹੋਇਆ ਸੀ ਥੋੜਾ ਜਿਹਾ।
ਅੱਛਾ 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 ਅੱਛਾ,
ਹਾਂ ਬਈ।
ਠੀਕ ਹੈ। ਮੈਂ ਤੈਨੂੰ ਐਂ ਕਹਿੰਦਾ ਸੀ ਵੀ ਚੱਲ ਵੜ।
ਹੋਰ ਠੀਕ ਹੋ ਤੁਸੀਂ?
ਹਾਂ ਵਧੀਆ ਵਧੀਆ, ਕੁਝ ਖਾ ਪੀ ਆਉਂਦੇ, ਜੇ ਕੋਈ ਆ ਜਾਂਦਾ ਤਾਂ ਫਿਰ ਕੋਈ ਹੋਰ ਹੈਗਾ ਨਾਲ ਲਿਆ ਜੀ ਜੀ, ਉਹਨੂੰ ਲੈ ਜਾਂਦਾ ਯਾਰ ਮੈਂ ਨਾਲ।
ਉਹ ਪਤਾ ਕੀ ਗੱਲ ਆ ਬਈ, ਐਵੇਂ ਕੀ ਫਾਇਦਾ, ਚੱਲ ਜੇ ਮੈਂ ਇੱਥੇ ਵੀ ਹੁੰਦਾ ਹਨਾ, ਫਿਰ ਵੀ ਐਵੇਂ ਕਲੇਸ਼ ਹੁੰਦਾ ਯਾਰ, ਉਹਦਾ ਕੀ ਫਾਇਦਾ।
ਹਾਂ ਹਾਂ। ਕਾਹਦਾ ਕਲੇਸ਼ ਹੁੰਦਾ? ਗੱਲ ਨਹੀਂ ਸਮਝਿਆ ਮੈਂ ਤੇਰੀ।
ਗੱਲ ਬਈ ਕੀ ਸਮਝਗਾ, ਮੈਂ ਇੱਥੇ ਆਪਣੇ ਮੋੜ ਤੇ ਬੈਠਾ ਸੀਗਾ।
ਹਾਂ।
ਤੇ ਉਦਣ ਹਾਂ ਉਦਣ ਚਾਚੀ ਆਈ, ਮੈਨੂੰ ਬੁਲਾ ਕੇ ਲੈ ਗਈ।
ਅੱਛਾ।
ਕਹਿੰਦੀ ਆ ਜਾ, ਹਾਂ ਕਹਿੰਦੀ ਆ ਜਾ ਪੁੱਤ, ਕਹਿੰਦੀ ਪੀਣਾ ਸਿੱਟ ਕੇ ਆਉਣਾ ਗਾ। ਮੈਂ ਕਿਹਾ ਕੋਈ ਗੱਲ ਨੀ, ਉਹ ਤਾਂ ਚਾਚੀ ਮੈਂ ਸਿੱਟੇ ਆਉਣਾ ਗਾ। ਤੇ ਪਹਿਲਾਂ ਤਾਂ ਬੋਲਣ ਲੱਗ ਗਈ ਮੈਨੂੰ ਹੁਣ ਸਾਰੀ।
ਕਿਉਂ?
ਪਤਾ ਨੀ ਬਸ ਉਹੀ ਕਹਿੰਦੀ ਵੀ ਤੂੰ ਕੀ ਲਾ ਉੱਥੇ ਬੈਠੇ ਸੀ ਤੁਸੀਂ ਇਕੱਠੇ, ਆਪਾਂ ਬੈਠੇ ਨੀ ਸੀ ਬਈ ਉਦਣ।
ਹਾਂ ਹਾਂ ਹਾਂ।
ਪਤਾ ਨੀ ਇਹਨਾਂ ਨੇ ਦੇਖ ਦੁਖ ਲਿਆ ਹੋਊਗਾ।
ਅੱਛਾ।
ਹਾਂ, ਪਹਿਲਾਂ ਤਾਂ ਮੈਨੂੰ ਬੋਲਣ ਲੱਗ ਗਈ, ਫਿਰ ਕਹਿੰਦੀ ਆ ਜਾ, ਕਹਿੰਦੀ ਪੀਣਾ ਸਿੱਟ ਕੇ ਆਉਣਾ ਗਾ। ਪੀਣੇ ਦੇ ਬਹਾਨੇ ਮੈਨੂੰ ਬੁਲਾ ਲਿਆ ਬਈ ਪਹਿਲਾਂ ਤਾਂ ਘਰੇ।
ਅੱਛਾ।
ਫਿਰ ਮੇਰੀ ਉੱਥੇ ਹਾਂ ਵਾਹਵਾ ਮੇਰੇ ਨਾਲ ਬੋਲੇ ਉੱਥੇ, ਭਾਬੀ ਵੀ ਬੋਲੀ ਵਿੱਚ ਹੀ। ਇਹਨਾਂ ਨੇ ਪਹਿਲਾਂ ਤਾਂ ਉੱਥੇ ਘਰੇ ਬੁਲਾ ਕੇ ਬਈ ਬੇਇੱਜ਼ਤੀ ਕੀਤੀ।
ਹਾਂ ਆ।
ਪਹਿਲਾਂ ਬਈ ਉਹੀ ਤਾਂ ਤਾਂ ਹੀ ਮੈਂ ਤੈਨੂੰ ਕਹਿਣਾ ਗਾ, ਪਹਿਲਾਂ ਤਾਂ ਮੇਰੀ ਘਰੇ ਬੁਲਾ ਕੇ ਬੇਇੱਜ਼ਤੀ ਕੀਤੀ ਆ, ਚੰਗੀਆਂ ਗੱਲਾਂ ਥੋੜੀ ਹੁੰਦੀਆਂ ਲਾਡੀ ਯਾਰ, ਤੂੰ ਦੱਸ ਮੈਨੂੰ।
ਓ ਯਾਰ ਮੈਨੂੰ ਤਾਂ ਆਹ ਗੱਲਾਂ ਦਾ ਪਤਾ ਹੀ ਨਹੀਂ ਸੀ ਯਾਰ, ਮੈਨੂੰ ਕਿਹੜਾ ਮੈਨੂੰ ਨਾ ਤੂੰ ਤੇ ਦੱਸਿਆ, ਤੂੰ ਮੈਨੂੰ ਉਹਦੀ ਦੱਸਦਾ, ਉਹਦੀ ਮੈਂ ਕਰਦਾ ਗੱਲ ਇਹਨਾਂ ਨਾਲ। ਤੈਨੂੰ
ਬਾਈ ਮੈਨੂੰ ਤਾਂ ਐ ਸੀ ਹੁਣ ਤੈਨੂੰ ਦੱਸ ਹੀ ਦਿੱਤਾ ਹੋਊਗਾ, ਮੈਂ ਤਾਂ ਕੀ ਦੱਸਾਂ ਬਈ ਯਾਰ। ਮੈਂ ਤੈਨੂੰ ਐਂ ਦੱਸ ਪਹਿਲਾਂ ਬਈ, ਕੀ ਕੋਈ ਗਲਤ ਗੱਲ ਕਹੀ ਆ?
ਤੈਨੂੰ
ਜਿਹੜੀ ਗੱਲ ਸੱਚ ਹੁੰਦੀ ਆ ਮੈਂ ਤਾਂ ਉਹੀ ਕਹਿਣਾ ਹੁੰਨਾ।
ਨਹੀਂ ਗੱਲ ਯਾਰ, ਓ ਯਾਰ ਸਾਡੀ ਬੁੜੀ ਦਾ ਤੈਨੂੰ ਪਤਾ ਨਹੀਂ ਯਾਰ, ਇਹ ਨਾ ਥੋੜੀ ਜਿਹੀ ਟੇਢੀ ਚੱਲਦੀ ਹੈ। ਹੈਂ ਉਹ ਯਾਰ ਇਹਨੂੰ ਐ ਹੋ ਗਿਆ ਵੀ ਐਂ ਕਰਕੇ ਵੀ ਤੂੰ ਗੱਲ ਦੱਸਤੀ ਮੈਨੂੰ, ਤੂੰ ਤਾਂ ਸਹੀ ਦੱਸੀ ਹੈ ਗੱਲ। ਹੈਂ
ਹਾਂ, ਮੈਂ ਤਾਂ ਆਪਦੇ ਕਰਕੇ ਦੱਸਦਾ ਬਈ, ਨਹੀਂ ਆਪਾਂ ਨੂੰ ਤਾਂ ਕੀ ਲੋੜ ਆ ਬਈ।
ਚੱਲ ਯਾਰ ਕੋਈ ਨੀ, ਐਵੇਂ ਤੂੰ ਗੁੱਸਾ ਨਾ ਕਰ, ਕੋਈ ਗੱਲ ਨੀ, ਮੈਂ ਕਰਦਾ ਗੱਲ ਅੱਜ। ਮੈਨੂੰ ਤਾਂ ਜਦੋਂ ਉਹਦੇ ਦੱਸ ਦਿੰਦਾ ਗੱਲ, ਅੱਜ ਤਾਂ ਮੈਂ ਗੱਲ ਕਰ ਹੀ ਲੈਂਦਾ। ਤੇਰੀ ਭਾਬੀ ਤਾਂ ਨਹੀਂ ਬੋਲੀ ਤੈਨੂੰ?
ਨਾ ਨਾ, ਉਹ ਤਾਂ ਵਿਚਾਰੀ ਉਹ ਵੀ ਬੋਲਦੀ ਸੀਗੀ ਬਈ ਵਿੱਚ ਹੀ, ਫਿਰ ਚੱਲ ਉਹਦਾ ਤਾਂ ਕੀ ਕਸੂਰ ਆ ਬਈ। ਹੁਣ ਮੇਰੀ ਗੱਲ ਸੁਣੋ, ਜਿਵੇਂ ਚਾਚੀ ਕਹੂਗੀ, ਹੁਣ ਚਾਚੀ ਬੋਲੀ ਜਾਂਦੀ ਸੀਗੀ, ਫਿਰ ਉਹਨੂੰ ਵੀ ਐਂ ਲੱਗੂ ਵੀ ਪਤਾ ਨੀ ਮੈਂ ਤੁਹਾਨੂੰ ਵਿਗਾੜਦਾ ਹੀ ਆ, ਵੀ ਕੋਈ ਗਲਤ ਗੱਲਾਂ ਹੀ ਕਰਦਾ, ਵੀ ਉਂਗਲਾਂ ਹੀ ਲਾਉਣਾ ਤੈਨੂੰ ਮੈਂ।
ਹਾਂ ਹਾਂ। ਓ ਯਾਰ ਵਿਗਾੜਨ ਨੂੰ ਯਾਰ ਮੈਂ ਕੋਈ ਜਵਾਕ ਆਂਗਾ?
ਇਹਨਾਂ ਨੂੰ ਤਾਂ ਫਿਰ ਐਂ ਲੱਗੂਗਾ ਬਈ।
ਮੈਂ ਕਿਹੜਾ ਕੁਝ ਡੋਲਦਾ ਫਿਰਦਾ? ਨਾਲੇ ਕੋਈ ਗੱਲ ਗਲਤ ਨਹੀਂ ਕੀਤੀ ਯਾਰ, ਜਿਹੜੀ ਗੱਲ ਤੂੰ ਮੈਨੂੰ ਦੱਸੀ ਆ ਉਹ ਗੱਲ ਸੱਚ ਹੀ ਨਿਕਲੀ ਆ। ਹੈਂ ਤੇ ਬਾਕੀ
ਸੱਚ ਹੀ ਨਿਕਲੀ ਆ ਨਾ ਬਈ, ਦੇਖ ਜੇ ਕੋਈ ਗੱਲ ਇਹ ਸੀਗੀ ਤਾਂ ਮੈਂ ਤੁਹਾਨੂੰ ਕਹੀ ਆ, ਐਂ ਤਾਂ ਕੌਣ ਕਹਿੰਦਾ ਬਈ, ਤੁਹਾਨੂੰ ਵੀ ਪਤਾ ਹੀ ਆ।
ਤੇ ਬਾਕੀ ਜਿਹੜੀ ਜਿਹੜੀ ਤੂੰ ਉਹਦੇ ਗੱਲ ਕਰਦਾ ਸੀ ਆਪਣੇ ਗੁਆਂਢੀਆਂ ਦੀ ਬਹੂ ਵਾਲੀ, ਉਹ ਵੀ ਗੱਲ ਸੱਚ ਸੀ ਯਾਰ। ਤੂੰ ਕਿਹੜਾ ਕੋਈ ਝੂਠ ਗੱਲ ਕੀਤੀ ਆ, ਸਹੀ ਗੱਲ ਤਾਂ ਕੀਤੀ ਆ।
ਹਾਂ, ਫਿਰ ਜਿਹੜੀ ਗੱਲ ਸਹੀ ਆ ਬਈ ਮੈਂ ਤਾਂ ਉਹੀ ਕਰੂੰਗਾ ਨਾ ਤੈਨੂੰ।
ਹਾਂ
ਆਪਦਿਆਂ ਕੰਟਰੋਲ 'ਚ ਰੱਖ ਬਈ, ਬੁੜੀਆਂ ਹੀ ਐਂ ਨਹੀਂ ਹੁੰਦਾ ਕਿ ਚੱਲ ਪਹਿਲਾਂ ਤਾਂ ਮੈਂ ਚਾਚੀ ਕਰਕੇ ਚੱਲ ਹਨਾ ਲਿਹਾਜ਼ ਕਰ ਗਿਆ, ਮੈਂ ਕਿਹਾ ਕੋਈ ਨੀ।
ਕੋਈ ਤੂੰ ਕੋਈ ਨਹੀਂ ਯਾਰ, ਮੈਂ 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 ਕਰਦਾ ਗੱਲ ਅੱਜ ਇਹਨਾਂ ਨਾਲ, ਮੈਂ ਨਾ ਤਾੜ ਕੇ ਗੱਲ ਕਰਦਾ ਵੀ ਇਹਨਾਂ ਨੇ ਤੈਨੂੰ ਕਿਹਾ ਕਿਵੇਂ ਗੱਲ ਕਰਨੀ ਸੀ, ਮੇਰੇ ਨਾਲ ਸਿੱਧੀ ਕਰਦੀ ਆ ਗੱਲ ਯਾਰ। ਮੈਨੂੰ ਕਹੋ ਤੁਸੀਂ ਵੀ ਬਗਾਨੇ ਬੰਦੇ ਨੂੰ ਕਹਿਣ ਦਾ ਕੀ ਹੱਕ ਬਣਦਾ?
ਹਾਂ ਫਿਰ ਉਹ ਹਾਂ ਫਿਰ ਉਹੀ ਤਾਂ ਗੱਲ ਆ ਨਾ ਬਈ, ਖਿੱਚ ਕੇ ਰੱਖ ਲੱਗੀ ਇਹਨਾਂ ਨੂੰ ਮਾੜਾ ਜਿਹਾ ਯਾਰ।
ਹਾਂ ਕੋਈ ਨਹੀਂ, ਮੈਂ ਕਰਦਾ ਅੱਜ ਗੱਲ ਕਰਦਾ ਯਾਰ।
ਸਮਝਾਈ ਇਹਨਾਂ ਨੂੰ ਮਾੜਾ ਜਿਹਾ ਚੰਗਾ।
ਮੈਂ ਮੈਨੂੰ ਤਾਂ ਪਤਾ ਨਹੀਂ ਸੀ, ਮੇਰੇ ਤਾਂ ਚੇ- ਚੇਤੇ ਨਹੀਂ ਸੀ ਗੱਲ, ਮੈਂ ਤਾਂ ਸੁਬਾਹ ਕੀ ਤੈਨੂੰ ਫੋਨ ਲਾ ਲਿਆ ਯਾਰ, ਐਵੇਂ ਗੱਠੇ ਏਡਾ ਲਾਂਭਾ ਲੈ ਲਿਆ।
ਅੱਛਾ। ਨਹੀਂ ਨਹੀਂ, ਮੈਨੂੰ ਤਾਂ ਐਂ ਸੀ, ਮੈਂ ਚੱਲ ਤੈਨੂੰ ਕਿਤੇ ਪਤਾ ਲੱਗ ਗਿਆ ਹੋਊਗਾ, ਮੈਂ ਬੁੜੀਆਂ ਨੇ ਚੱਲ ਗੱਲ ਕਰ ਹੀ ਦਿੱਤੀ ਹੋਊਗੀ ਤੇਰੇ ਤੋਂ, ਤਾਂ ਕਿਉਂ ਲੁਕਾਉਣਗੀਆਂ।
ਹਾਂ ਉਹ ਨਹੀਂ, ਮੈਨੂੰ ਤਾਂ ਪਤਾ ਨਹੀਂ ਸੀ ਗੱਲ। ਕੋਈ ਨਹੀਂ, ਬਸ ਤੂੰ ਮੈਨੂੰ ਦੱਸਤਾ ਨਾ, ਸ਼ਾਬਾਸ਼ ਈ ਤੇਰੇ, ਕੋਈ ਗੱਲ ਨਹੀਂ।
ਅੱਛਾ। ਹਾਂ।
ਕਿੱਥੇ ਹੁਣ ਮੈਂ ਬਾਹਰ ਕੁਝ ਖਾਣ ਜਾਣਾ ਸੀ, ਹੁਣ ਮੈਂ ਇਹਨਾਂ ਨੂੰ ਖਵਾਉਣਾ ਅੰਦਰ ਜਾ ਕੇ ਗੱਗੂ ਕੁਛ।
ਹਾਂ, ਠੀਕ ਆ ਬਈ।
ਹਾਂ ਆ ਜਾ ਤੂੰ, ਕੋਈ ਨਹੀਂ ਦੇਖ।
ਹੋਰ ਕੋਈ ਗੱਲ ਨੀ, ਟੱਕਰਦੇ ਆਪਾਂ ਚੰਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਨੂੰ ਤੈਨੂੰ ਮੈਂ ਫੋਨ ਕਰੂੰਗਾ ਵਿਹਲਾ ਹੋ ਕੇ, ਮਿਲਦੇ ਆ ਫਿਰ ਆਪਾਂ।
ਠੀਕ ਆ, ਠੀਕ ਆ ਲਾਡੀ।
ਚੰਗਾ ਚੰਗਾ।
ਠੀਕ ਆ।
ਕਮਾਲ ਹੋ ਗਈ ਯਾਰ, ਬੇਇੱਜ਼ਤੀ ਕਰਾਤੀ ਮੇਰੀ। ਵੀ ਇੱਕ ਤਾਂ ਯਾਰ ਬੰਦਾ ਜਿਹਨਾਂ ਮੈਂ ਵਰਤਦਾ, ਤੁਸੀਂ ਉਹਨੂੰ ਵੀ ਨਹੀਂ ਬੋਲਣ ਲੱਗੀਆਂ ਦੇਖਦੀ।
ਚਲ ਤੜਕਾ ਲੱਗ ਜੂ ਬਸ। ਬੇ ਤਾਂ ਨਾ ਸਾਗ ਖਾਣ ਨੂੰ ਬਾਹਲਾ ਜੀ ਕਰਦਾ ਮੰਮੀ ਨੇ।
ਮਨਿੰਦਰ।
ਕੀ ਕਹਿੰਦਾ ਹੈ?
ਲਾਡੀ ਆ? ਹਾਂਜੀ, ਇੱਧਰ।
ਕੀ ਹੋ ਗਿਆ ਪੁੱਤ?
ਕੀ ਹੋ ਗਿਆ? ਬਾਹਰ ਚਲਾ ਚਲਾ ਮਾਰੀ ਜਾਂਦੇ ਹੋ, ਬੈਠ ਜਾਓ।
ਬਹਿ ਜਾ।
ਤੁਹਾਨੂੰ ਪੁੱਛਾਂ ਮੈਂ ਕੀ ਹੋ ਗਿਆ? ਤੁਸੀਂ ਕੀ ਬਾਲੀਆਂ ਲੀਟਰ ਦੀਆਂ ਲੱਗੀਆਂ ਹੈ?
ਗੱਲ ਕੀ ਹੋ ਗਈ?
ਮੈਂ
ਹੋ ਕੀ ਗਿਆ ਤੈਨੂੰ?
ਮੇਰੀ ਗੱਲ ਸੁਣੋ, ਮੇਰੇ ਯਾਰ ਦੋਸਤ ਨੂੰ ਤੁਸੀਂ ਘਰੇ ਬੁਲਾ ਕੇ ਉਹਦੀ ਬੇਇੱਜ਼ਤੀ ਕਰਦੇ ਹੋ, ਕੋਈ ਤੁਹਾਨੂੰ ਸ਼ੋਭਾ? ਤੂੰ ਕਿਆ ਬੋਲਦੀ ਐ? ਹੈਂ ਦੱਸ, ਤੇਰਾ ਕੀ ਹੱਕ ਆ ਉਹਨੂੰ ਬੋਲਣ ਦਾ? ਮਾਂ ਤਾਂ ਚੱਲ ਬੋਲਦੀ ਆ, ਬੋਲੀ ਜਾਵੇ।
ਕਿਹਨੂੰ ਬੋਲਦਾ?
ਨਵੀਨ ਨੂੰ
ਦਾ ਵੇਖ ਯਾਰ ਦੋਸਤ ਲੱਭਿਆ।
ਦੇਖ ਲੈ, ਕਿਉਂ ਅਸੀਂ ਉਹਨੂੰ
ਹੂੰ
ਲੱਭਣ ਦੀ
ਕੀ ਕਹਿਤਾ?
ਹੂੰ
ਕਿਉਂ ਕਿਹਾ ਕਿਉਂ ਨਹੀਂ? ਕਿੰਨਾ ਕੁਝ ਬੋਲੇ ਹੋ ਅਗੇ ਤੂੰ ਇਹਨੂੰ ਸਿਖਾਉਣਾ ਹੈ ਕਰਨਾ, ਸਿਖਾਉਣ ਨੂੰ ਮੈਂ ਜਵਾਕ ਆ?
ਅਸ ਤਾਂ ਕੁਛ ਨਹੀਂ ਕਿਹਾ, ਅਸ ਤਾਂ ਕੁਛ ਨਹੀਂ ਕਿਹਾ। ਮਾਰੀ ਦਾ ਕੱਪ ਮੰਮੀ।
ਆ ਦੇਖ, ਮੇਰੀ ਗੱਲ ਸੱਚੀ ਹੈ ਨਾ ਵੀ ਚੋਰ ਦੀ ਦਾੜੀ 'ਚ ਤਿਣਕਾ ਹੈ।
ਹੂੰ ਹਾਂ,
ਜਦੋਂ ਸੱਚਾ ਸੀ ਤੇਰੇ ਕੋਲ ਤਾਂ ਗੱਲ ਕਰਨ ਦੀ ਲੋੜ ਹੀ ਨਹੀਂ ਸੀ। ਅਸੀਂ ਉਹਨੂੰ ਕੀ ਕਿਹਾ? ਤਾਂ ਮੈਂ ਕਿਹਾ ਵੀ ਭਾਈ ਲੋਕਾਂ ਦੀਆਂ ਗੱਲਾਂ ਨਾ ਕਰਿਆ ਕਰ।
ਮੇਰੇ ਕੋਲੇ ਗੱਲ ਕਿਸੇ ਨੇ ਨਹੀਂ ਕਰੀ, ਠੀਕ ਹੈ? ਤੁਸੀਂ ਕੱਲ ਦੀਆਂ ਉਹਨੂੰ ਬੋਲੀਓ, ਉਹਨੇ ਮੇਰੇ ਕੋਲ ਕੋਈ ਗੱਲ ਨਹੀਂ ਕੀਤੀ ਤਾਂ ਮੈਂ ਜਿਸ ਵੇ ਕੇ ਉਹਨੂੰ ਫੋਨ ਲਾ ਲਿਆ। ਮੈਂ ਕਿਹਾ ਚੱਲ ਗਈ। ਉਹ ਕਹਿੰਦਾ ਨਾ ਭਾਈ ਮੈਂ ਨਹੀਂ ਜਾਂਦਾ। ਕਹਿੰਦਾ ਤੇਰੀ ਮਾਂ ਮੈਨੂੰ ਸੌ ਸੌ ਕੁਝ ਬੋਲੀ, ਤੇਰੀ ਘਰ ਵਾਲੀ ਮੈਨੂੰ ਸੌ ਸੌ ਕੁਝ ਬੋਲੀ, ਕਹਿੰਦਾ ਮੈਂ ਤਾਂ ਤੇਰੇ ਨੇੜੇ ਵੀ ਨਹੀਂ ਲੱਗਦਾ। ਕਹਿੰਦਾ ਆਹੋ,
ਉਹ ਜਾਣ ਕੇ ਤੁਹਾਨੂੰ ਭੜਕਾਉਂਦੇ ਆ, ਲੜਿਆ ਨਾ ਕਰੋ ਆ ਕੇ।
ਗੱਲ ਸੁਣ ਲੈ ਮੇਰੀ, ਤੂੰ ਮੇਰੇ ਯਾਰ ਦੋਸਤ ਨੂੰ ਮਾਂ ਇਹਨੂੰ ਕਹਦੇ ਬੋਲਿਆ ਨਾ ਕਰੇ, ਠੀਕ ਹੈ ਨਾ? ਬਾਅਦ ਚ ਐ ਨਾ ਹੋਵੇ
ਫਿਰ ਫਿਰ ਯਾਰ ਦੋਸਤ ਸਾਡੇ ਬਾਰੇ ਵੀ ਕੁਛ ਗਲਤ ਨਾ ਬੋਲਣ ਫਿਰ। ਫਿਰ ਕਿਉਂ ਉਹ ਤਾਂ ਕਹਿੰਦੇ ਵੀ ਹਾਂ ਗਈ ਹੋਈ ਹੈ ਭਰਜਾਈ, ਕਾਹਤੋਂ ਗਈ ਹੋਈ ਹੈ?
ਤੇਰੇ ਬਾਰੇ ਕੀ ਗਲਤ ਬੋਲਦਾ ਉਹਨੇ? ਹਾਂ,
ਨਵੀਨ ਨੇ ਕਹੀਆਂ ਨਹੀਂ ਇਹ ਗੱਲਾਂ ਤੁਹਾਨੂੰ।
ਇਹਨੇ ਕੁਛ ਨਹੀਂ ਕਿਹਾ ਭਾਈ, ਉਹਨੂੰ ਕੋਈ ਗੱਲ ਨਹੀਂ ਕਹੀ।
ਹਾਂ
ਇਹਨੇ ਤਾਂ ਐ ਕਹਿਤਾ ਵੀ ਭਾਈ ਮੈਂ ਤਾਂ ਊਂ ਗਈ ਸੀ ਪੇਕੇ। ਤੇਰਾ ਮਤਲਬ ਕੀ ਕਹਿ- ਕੀ ਕਹਿਣ ਦਾ ਸੀ ਵੀ ਲੜ ਕੇ ਗਈ ਐ?
ਹਾਂ, ਮੰਨਿਆ ਵੀ ਆ ਉਹ, ਮੰਨਿਆ ਵੀ ਆ ਉਹ, ਮੰਨਿਆ ਉਹ।
ਕਿਉਂ ਲੜ ਕੇ ਲੜ ਕੇ ਗਈ ਦਾ ਮਤਲਬ ਕੀ? ਫਿਰ ਤੂੰ ਉੱਥੇ ਨਾ ਰਹਿੰਦੀ ਚਾਰ ਚਾਰ ਪੰਜ ਪੰਜ ਦਿਨ ਜਾ ਕੇ।
ਹਾਂ ਤੇ ਫਿਰ ਤੁਸੀਂ ਲੋਕਾਂ ਦੀ ਗੱਲ ਤੇ ਯਕੀਨ ਕਰੋਗੇ?
ਹਾਂ, ਯਕੀਨ ਕਰੂੰਗਾ ਨਾਲੇ ਨਾ ਕਰੂੰਗਾ,
ਫਿਰ ਅਸੀਂ ਤਾਂ ਹੀ ਕਰਾਂਗੇ, ਜਿਹੜਾ ਬੰਦਾ ਸਾਡੇ ਗਲਤ ਬੋਲੋ ਅਸੀਂ ਤਾਂ ਹੀ ਹਜਾ ਲਾਵਾਂਗੇ ਉਹਦਾ।
ਲਾਉਂਗੇ ਨਾਲੇ।
ਨਾ ਮੇਰੀ ਗੱਲ ਸੁਣ ਪੁੱਤ, ਤੂੰ ਇਹਨੂੰ ਕਹਿੰਦਾ ਕਿ ਕਿਉਂ ਰਹੀ, ਦੁੱਖ ਤਕਲੀਫ ਸੀ, ਇਹਦੀ ਮਾਂ ਢਿੱਲੀ ਸੀ ਤੇ ਰਹੇ ਪਈ, ਫਿਰ ਕੀ ਹੋ ਗਿਆ?
ਤੇ ਫਿਰ ਉਹਨੇ ਕੀ ਆਪਣੀ ਕੁੜੀ ਬਾਰੇ ਜਦੋਂ ਉਹਨੇ ਸਹੀ ਗੱਲ ਦੱਸਤੀ ਸੀ ਉਦੋਂ ਹੈ, ਤੇ ਜੇ ਉਹ ਨਾ ਦੱਸਦਾ ਤੇ ਮੂੰਹ ਕਾਲਾ ਹੋ ਜਾਂਦਾ, ਮਾਂ ਉਹਦੇ ਤੇਰਾ ਮੂੰਹ ਰਹਿ ਜਾਂਦਾ ਹੈ।
ਕੀ ਦੱਸਦੀ? ਹਾਂ ਦੱਸਤਾ ਉਹ ਬਹੁਤ ਵਧੀਆ ਕੀਤਾ।
ਜੇ ਉਹਨੇ ਚੰਗਾ ਹੀ ਕੀਤਾ ਆਪਾਂ ਨੂੰ ਦੱਸ ਕੇ।
ਸ਼ਰੀਕਾ ਆਪਣਾ ਸ਼ਰੀਕਾ ਮੱਚਦੇ ਆਪਣੇ ਤੇ, ਜਾਣ ਜਾਣ ਕਰਦੇ ਗੱਲਾਂ ਆਪਣੀਆਂ।
ਹਾਂ,
ਤਾਂ ਹੀ ਤਾਂ ਉਹ ਸਿਰੇ ਚੜ੍ਹਦਾ।
ਹਾਂ
ਬਹੁਤ ਵਧੀਆ ਨਾ ਉਹ।
ਹਾਂ
ਮੈਨੂੰ ਲੱਗਦਾ ਵੀ ਕੋਈ ਪੜ੍ਹਾਈ ਦਾ ਪੁਰਸਕਾਰ ਲੈਣ ਗਈ ਸੀ ਉਧਰਲੇ ਪਾਸੇ ਜਾ ਕੇ, ਜੇ ਉਹਨੇ ਸਹੀ ਗੱਲ ਦੱਸਤੀ ਮੱਚਦਾ ਉਹ ਤੇ।
ਪਲੀਜ਼ ਚੱਲ ਠੀਕ ਆ। ਨਹੀਂ ਨਹੀਂ ਆ ਆ ਬਾਹਰ ਚੰਗਾ ਸਾਧਨ ਫੋਨ ਤੇ ਲੱਗਿਆ ਨਾ, ਕੀ ਪਤਾ ਕਿੰਨੀਆਂ ਤੀਵੀਆਂ ਨਾਲ ਗੱਲਾਂ ਕਰਦਾ ਹੈਗਾ ਉਹ।
ਹਾਂ,
ਤੂੰ ਉਹ ਤੋਂ ਕੀ ਲੈਣਾ?
ਹਾਂ ਕੀ ਲੈਣਾ ਉਹ ਤੋਂ?
ਤੂੰ ਕੀ ਲੈਣਾ ਉਹਦੇ ਤੋਂ?
ਹਾਂ ਤੇ ਉਹਨਾਂ ਨੇ ਆਪਣੇ ਤੋਂ ਕੀ ਲੈਣਾ?
ਮੇਰੀ ਗੱਲ ਸੁਣ,
ਹਾਂ,
ਹਾਂ
ਚੰਗਾ ਭਲਾ ਬੰਦਾ ਨਹੀਂ ਕਿਸੇ ਦੀ ਗੱਲ ਕਰਦਾ ਹੁੰਦਾ, ਜਿਹੋ ਜਿਹਾ ਆਪ ਹੁੰਦਾ ਨਾ ਬੰਦਾ ਤਾਂ ਉਹ ਗੱਲ ਕਰਦਾ ਹੁੰਦਾ।
ਉਹ ਹਾਂ ਇਹ ਵੀ ਉਹਨਾਂ ਮਗਰ ਲੱਗਦੇ ਆ, ਇਹ ਲੁੱਚੇ ਲਫੰਗਿਆਂ ਮਗਰ।
ਹਾਂ,
ਲੱਗਦੇ ਨਾਲੇ ਨਹੀਂ ਲੱਗਦੇ।
ਹਾਂ
ਤੂੰ ਲੈਣਾ ਕੀ ਉਹ ਤੋਂ ਮੈਨੂੰ ਇਹ ਦੱਸ। ਤੂੰ ਉਹ ਭਾਵੇਂ ਦਸ ਨਾਲ ਗੱਲ ਕਰੇ ਭਾਵੇਂ ਵੀਹ ਨਾਲ ਗੱਲ ਕਰੇ, ਆਪਦੀ ਪੀੜ੍ਹੀ ਥੱਲੇ ਸੋਟਾ ਮਾਰੋ।
ਹਾਂ ਫਿਰ ਤੁਸੀਂ ਤੁਸੀਂ ਹਾਂ ਫਿਰ ਉਹਨਾਂ ਨੇ ਆਪਣੀ ਕੁੜੀ ਆਪ ਆਪਣੀ ਕੁੜੀ ਤੋਂ ਕੀ ਲੈਣਾ ਉਹਨਾਂ ਨੇ?
ਨਹੀਂ ਉਹ ਸਾਡੀ ਪੀੜ੍ਹੀ ਨੂੰ ਕੀ ਹੋਇਆ
ਹੁਣ ਤਾਂ ਵਿਆਹੀ ਵਰੀ ਗਈ।
ਹਾਂ,
ਹਾਂ
ਕਿ ਆਪਦੀ ਪੀੜ੍ਹੀ ਥੱਲੇ ਤੂੰ ਵੀ ਖੜੀ ਹੋ ਕੇ ਗੱਲਾਂ ਕਰੀ ਜਾਂਦਾ।
ਤੇ ਆਪ ਮੇਰੀ ਗੱਲ ਸੁਣ ਲਾ ਮਾਂ, ਮੈਂ ਤੈਨੂੰ ਇੱਕ ਗੱਲ ਕਹਿਤੀ, ਠੀਕ ਹੈ? ਤੂੰ ਬੋਲਣਾ ਬੋਲ ਲੈਂਦੀ, ਇਹਦਾ ਉੱਥੇ ਬੋਲਣ ਦਾ ਹੱਕ ਨਹੀਂ ਸੀ।
ਮੈਂ ਤਾਂ ਬੋਲੂੰਗੀ, ਉਹਦਾ ਵੀ ਕੋਈ ਹੱਕ ਨਹੀਂ ਮੈਨੂੰ ਕੁਝ ਕਹਿਣ ਦਾ, ਉਹਦਾ ਕੋਈ ਹੱਕ ਨਹੀਂ ਕਹਿਣ ਦਾ ਮੈਨੂੰ।
ਅੱਜ ਇਹ ਉਹਨੂੰ ਅੱਜ- ਤੈਨੂੰ ਕੀ ਤੈਨੂੰ ਸਿੱਧਾ ਕਹਿਦਾ ਹੁਣ? ਤੂੰ ਸਿੱਧਾ ਕਿਹਾ ਉਹਨੂੰ?
ਹਾਂ ਫਿਰ- ਹਾਂ ਉਲਟਾ ਤਾਂ ਕਿਹਾ, ਕਿਉਂ ਕਿਹਾ ਫਿਰ?
ਉਲਟਾ ਕਿਹਾ ਨਾਲ ਨਾ ਕਿਹਾ, ਮੈਂ ਆਪੇ ਕਰ ਲੈਂਦਾ ਗੱਲ ਉਹਦੇ ਨਾਲ।
ਹਾਂ ਕੀ ਕੀਤੀ?
ਮੇਰੀ ਗੱਲ ਸੁਣ ਪੁੱਤ, ਕਿਸੇ
ਤੁਸੀਂ ਤਾਂ ਸੁਣ ਕੇ ਘਰੇ ਲੜੇ ਹੋ।
ਹੂੰ
ਚੁੱਪ ਕਰ ਪੁੱਤ, ਕਿਸੇ ਪਿੱਛੇ ਨਾ ਘਰੇ ਕਲੇਸ਼ ਨਹੀਂ ਪਾਈ ਨਾ। ਕੋਈ ਗੱਲ ਨਹੀਂ, ਮੈਂ ਕੋਲੇ ਸੀ।
ਹਾਂ
ਜੇ ਮੈਂ ਕੋਲੇ ਨਾ ਆਵਾਂ ਫਿਰ ਤਾਂ ਮੈਂ ਕਹਿ ਦਿਆਂ ਭਾਈ ਕੋਈ ਗੱਲ ਨਹੀਂ, ਮਨਿੰਦਰ ਨੇ ਕੁਛ ਕਹਿਤਾ ਹੋਊ, ਉਹਨੂੰ ਕੁਛ ਨਹੀਂ ਕਿਹਾ।
ਨਹੀਂ ਮਾਂ, ਜ਼ਿਆਦਾ ਉਹੀ ਇਹ ਹੋਸ਼ੀ ਹੋਈ ਫਿਰਦੀ ਆ ਥੋੜੀ ਜੀ।
ਉਹ ਮਰ ਜਾਂਦਾ ਗੱਪ। ਹੋਸ਼ਾ ਤਾਂ ਉਹ ਹੋਇਆ ਫਿਰਦਾ ਜਿਹਦੇ ਮਗਰ ਤੁਸੀਂ ਲੱਗਦੇ ਹੋ, ਤੁਸੀਂ ਵੀ ਨਾਲ ਹੋਸ਼ ਹੋਏ ਫਿਰਦੇ ਹੋ,
ਹਾਂ,
ਮੈਂ ਕਿਸੇ ਦੇ ਮਗਰ ਨਹੀਂ ਲੱਗਿਆ। ਮੈਂ ਤੈਨੂੰ ਐ ਕਹਤਾ, ਮੈਂ ਤੈਨੂੰ ਐ ਕਹਤਾ ਮੇਰੇ ਨਾਲ ਨਾ ਮੂੰਹ ਸੰਭਾਲ ਕੇ ਬੋਲਿਆ ਕਰ, ਠੀਕ ਹੈ?
ਲੱਗਦੇ ਹੋ। ਲੱਗ- ਹੁਣ ਵੀ ਮਗਰ ਲੱਗ ਕੇ ਲੜਨਾ ਹੈ। ਹਾਂ
ਜਿਵੇਂ ਘਰੇ ਬੋਲਦੀ ਉਵੇਂ ਨਾ ਬੋਲੀ ਜਾਇਆ ਕਰ ਮੇਰੇ ਨਾਲ।
ਬੋਲ।
ਘਰੇ ਕੀ ਬੋਲਦੀ ਆ ਮੈਂ?
ਘਰੇ ਕੀ ਬੋਲਦੀ ਐ?
ਹਾਂ
ਘਰੇ ਕੁਛ ਨਹੀਂ ਬੋਲਦੀ ਪੁੱਤ, ਇਹਨੇ ਕੀ ਬੋਲਣਾ ਹੈ ਘਰੇ, ਤੂੰ ਐਵੇਂ ਕਿਉਂ ਬੋਲੀ ਜਾਂਦਾ ਹੈ?
ਹਾਂ, ਉਹਨੂੰ ਤਾਂ ਤੂੰ ਕਹਿਦਾ ਵੀ ਪਤਾ ਨਹੀਂ ਕਿਹਦੇ ਕਿਹਦੇ ਨਾਲ ਗੱਲ ਕਰਦਾ। ਆਪਦੇ ਭਰਾ ਨਹੀਂ ਦੇਖਿਆ ਹੈ? ਚਾਰ ਤਾਂ ਦਿਨ ਉਹ ਨਹੀਂ ਘਰੇ ਵੜਦਾ, ਕੰਮ ਕਰਦਾ ਨਾਲੇ ਨਾ ਕਰਦਾ।
ਹਾਂ ਤਾਂ ਅਗਲਾ ਕੰਮ ਕਰਦਾ ਵੇ ਵੇਖ ਮਾਂ ਸੇ ਉਹ ਇਹੋ ਜਿਹੇ ਲੁੱਚੇ ਲਫੰਗੇ ਮੇਰੇ ਭਰਾ ਨੂੰ ਮੇਰੇ ਭਰਾ ਨਾਲ
ਉਹ ਤਾਂ ਪੁੱਤ ਕੰਮ
ਆਹੋ, ਮੇਰਾ
ਲਾਉਂਦਾ ਉਹਨਾਂ ਨੂੰ।
ਤੇ ਜਾਂਦਾ ਹੈ।
ਹੈਂ।
ਸਾਲਾ ਮੈਨੂੰ ਪਤਾ ਹੀ ਹੈ ਕਿਹੇ ਜਿਹੇ ਕੰਮ ਕਰਦਾ, ਕਿਹੇ ਨਹੀਂ।
ਹਾਂ ਫਿਰ ਮੈਨੂੰ ਪਤਾ ਹੀ ਹੈ ਤੁਹਾਡੇ ਘਰਦਿਆਂ ਦਾ ਕਿਹੋ ਜਿਹਾ।
ਖਾ ਕੇ ਨਸ਼ੇ ਉੱਤੇ ਡੱਕ ਕੇ ਪਿਆ ਰਹਿੰਦਾ ਹੈਗਾ, ਚਾਰ ਚਾਰ ਦਿਨ ਘਰੇ ਨਹੀਂ ਵੜਦਾ। ਹਾਂ, ਰਜਾ ਕੇ ਨਹੀਂ ਆਉਂਦਾ, ਮੈਨੂੰ ਸਾਰੀ ਖਬਰ ਹੀ ਹੈ, ਠੀਕ ਹੈ ਨਾ?
ਹਾਂ ਤੁਸੀਂ ਫਿਰ ਜਾ ਕੇ ਆਉਣੇ ਨਾ ਨਸ਼ੇ ਨਾਲ। ਹਾਂ ਫਿਰ ਇੰਨਾ ਅੱਛਾ ਨਾ ਜਾਇਆ ਕਰੋ, ਨਾ ਜਾਇਆ ਕਰੋ, ਨਾ ਜਾਇਆ ਕਰੋ।
ਆਪਦੇ ਵਾਰੀ ਦੁੱਖ ਲੱਗਦਾ ਤੈਨੂੰ, ਆਪਦੇ ਵਾਰੀ ਤੈਨੂੰ ਦੁੱਖ ਲੱਗਦਾ।
ਤੂੰ ਚੁੱਪ ਕਰ।
ਦੁੱਖ ਲੱਗਦਾ ਕਿਉਂ? ਬਾਹਰ ਨੇੜੇ ਤਾਂ ਤੇਰਾ ਹੁਣ ਨਵੀਨ ਜਾ।
ਨਹੀਂ ਪੁੱਤ, ਗੱਲ ਸੁਣ, ਤੂੰ ਕਿਸੇ ਪਿੱਛੇ ਆਪਦੇ ਰਿਸ਼ਤੇਦਾਰਾਂ ਨੂੰ ਭੰਡੀ ਜਾਂਦਾ, ਅਗਲਾ ਕੰਮ
ਹਾਂ
ਭੰਡਦਾ ਭੰਡਦਾ ਨਹੀਂ, ਮੈਨੂੰ ਸਾਰਾ ਪਤਾ।
ਕਰਦਾ ਦਿਨ ਰਾਤ।
ਲੋਲਾ ਮੰਮੀ, ਦਿਮਾਗ ਹੀ ਨਹੀਂ ਹੈਗਾ, ਤੂੜੀ ਹੈ ਇਹਦੇ ਦਿਮਾਗ 'ਚ, ਨਿਰੀ ਤੂੜੀ ਆ।
ਆਹ ਆਹ ਆ ਤੂੜੀ ਆ, ਤੂੜੀ ਆ
ਆਏ ਆ ਤਾਂ ਇਸ ਤਰ੍ਹਾਂ ਭੰਡਦਾ ਇਹ,
ਹਾਂ ਲੈ,
ਭੰਡਦਾ ਆ।
ਅਗਲਾ ਤਾਰੀਫ ਕਰਦਾ ਇਸ ਤਰ੍ਹਾਂ ਦੀ ਭੰਡਦਾ, ਤੂੜੀ ਭਰੀ ਹੋਣੀ ਹੈ ਜਮਾਂ ਦਿਮਾਗ 'ਚ।
ਮੇਰੀ ਗੱਲ ਸੁਣ ਲੈ, ਤੈਨੂੰ ਤੈਨੂੰ ਆਪਦੇ ਭਾਈ ਬਾਰੇ ਗੁੱਸਾ ਲੱਗਿਆ, ਠੀਕ ਹੈ ਨਾ?
ਮੈਂ ਤਾਂ ਲੱਗਿਆ, ਮੈਂ ਤਾਂ ਲੱਗਿਆ, ਮੈਂ ਤਾਂ ਲੱਗਿਆ, ਲੱਗਿਆ, ਮੈਂ ਤਾਂ
ਗੁੱਸਾ ਲੱਗਿਆ ਤੈਨੂੰ, ਪੂਰਾ ਹੀ ਲੱਗਿਆ। ਹਾਂ,
ਗੁੱਸਾ ਲੱਗੂਗਾ ਜਦੋਂ ਭਾਈ ਨੂੰ
ਲੱਗਿਆ
ਆਹੋ,
ਕਹੇਗਾ ਫਿਰ ਵੀ ਆਈ ਕਹਿੰਦਾ ਉਹਦੀ ਗੱਲਾਂ।
ਤਾਂ ਲੱਗਿਆ ਮੈਂ ਤਾਂ ਜੇ ਬੇ ਬੇਮਤਲਬ ਇਹ ਗੱਲਾਂ ਕਰੇਗਾ
ਹਾਂ
ਪਤਾ ਨਹੀਂ ਕੀ ਸਾਲਾ ਅੱਗ ਸਵਾ ਖਾਂਦਾ ਖਾਂਦਾ ਨਹੀਂ ਖਾਂਦਾ,
ਲੱਗਿਆ। ਹਾਏ ਤਾਂ ਮੇਰੀ ਗੱਲ ਸੁਣ ਲਓ, ਹਾਏ ਤਾਂ ਹਜ਼ਾਈ ਲਾਏ ਤੇ ਹੁਣ ਉਹ ਤੌਣੀ ਲਾਵਾਂਗੇ ਅਸੀਂ ਜਿੱਦੇ ਆਇਆ।
ਦੇਖ
ਹਾਂ ਹਾਂ ਕੋਈ ਨਾ, ਹੁਣ ਤਾਂ ਬਸ ਬਹੁਤ ਸੁਣ ਲਈਆਂ ਤੁਹਾਡੀਆਂ।
ਉਹਦਾ ਕਿਤੇ ਗਾਹ ਨਾ ਟੱਪ ਜੇ ਬਰੋਬਰ। ਜੇ ਜੇ ਉਹਨੂੰ ਕੁਛ ਕਿਹਾ ਨਾ, ਇਹਦੇ ਵਿੱਚ ਬਰੋਬਰ ਤਾਂ ਫਿਰ ਤੇਰੀ ਲਊ
ਤੁਸੀਂ ਲਾ ਲਓ,
ਲੈ
ਤੇਰੀ। ਆਹੋ, ਸੱਦ ਲਈ ਭਰਾ ਸੱਦੀ, ਭਰਾ ਸੱਦੀ, ਉਹਦੀ ਮੈਂ ਖੋਲੂ।
ਮੈਂ ਵੀ ਮਾਪੇ ਸੱਦ ਲੂੰਗੀ ਇੱਥੇ ਹੈ, ਮੈਂ ਕਿਹੜਾ ਬਿ- ਬਿਨਾਂ ਮਾਪਿਆਂ ਤੋਂ ਤੁਰੀ ਫਿਰ। ਭਰਾ ਸੱਦੂ, ਭਰਾ ਹੀ ਸੱਦੂ, ਅਗਲੀ ਦਾ ਭਰਾ ਹੀ
ਹਾਂ,
ਵੇ ਤੂੰ ਕਿਉਂ ਕਿਸੇ
ਸੱਦੂ।
ਉਹਦੀ ਉਹਦੀ ਮੈਂ ਖੋਲੂ ਪੋਲ ਮੇਰੇ ਸਾਲੇ ਦੀ।
ਹਾਂ ਹਾਂ ਖੋਲ ਦੇ, ਕੀ ਪੋਲ ਖੋਲੇਗਾ?
ਹਾਂ, ਖੋਲੂ ਮੈਂ।
ਪੋਲਾਂ ਤੁਹਾਡੀਆਂ ਨਾ ਖੋਲ ਦੇ ਕਿਤੇ ਉਹ।
ਕਰ ਪੁੱਤ, ਚੁੱਪ ਕਰ। ਕੋਈ ਮੈਂ
ਹਾਂ
ਜਿਹੜਾ ਜੇ
ਕਿਸੇ ਪਿੱਛੇ ਆਪਦਾ ਘਰ ਕਿਉਂ ਖਰਾਬ ਕਰਦਾ ਹੈ?
ਅਰੇ ਪਤਾ ਤੁਹਾਡੇ ਤਾਂ ਚੰਗੇ ਕਰਮ ਸੀ।
ਮਾਂ ਜਿਹੜਾ ਜਿਹੜਾ ਬੰ- ਜਿਹੜਾ ਬੰਦਾ ਕਾਣਾ ਹੋਊਗਾ ਨਾ, ਉਹਨੂੰ ਹੀ ਡਰ ਹੋਊਗਾ, ਠੀਕ ਆ ਨਾ?
ਹਾਂ ਉਹਨੂੰ ਡਰ ਹੋਊਗਾ।
ਤੇ ਇਹਨੂੰ ਕੀ ਡਰ ਹੈ ਫਿਰ?
ਹਾਂ,
ਹਾਂ ਮੈਨੂੰ ਕੀ ਡਰ ਹੁੰਦਾ, ਬੁਲਾਉਂਗੀ ਮੈਂ।
ਇਹ ਕਦੋਂ ਬੋਲਦੀ ਹੈ?
ਫਿਰ ਉਹ ਆਉਂਦਾ ਹੀ ਨਹੀਂ ਮੇਰਾ ਸਾਲਾ।
ਡਰ ਤਾਂ ਉਹਨੂੰ ਹੈ।
ਜਦੋਂ ਉਹਨੂੰ ਗੱਲ ਉਹਨਾਂ ਗੱਲ ਕਰਕੇ ਦੇਖੀ, ਕਹਿ ਕਹਿ ਤੇਰੇ ਤੇਰਾ ਬਾਈ ਆ ਜਾਂਦਾ।
ਹਾਂ ਲੈ ਮੇਰੇ ਭਰਾ ਨੂੰ ਵਿੱਚ ਲਿਆਉਣ ਤਾਂ ਲੋੜ ਹੀ ਨਹੀਂ।
ਕਿਉਂ ਲੋੜ ਕਿਉਂ ਨਹੀਂ ਹੈਗੀ?
ਹਾਂ
ਉਹ ਆਉਂਦਾ ਨਹੀਂ, ਅਗਲਾ ਕੰਮ ਕਰਦਾ ਭਾਈ ਦਿਨ ਰਾਤ, ਵਿਹਲਾ ਹੈ
ਹੂੰ
ਇਹ
ਨਹੀਂ ਵਿਹਲਾ
ਇਹਨਾਂ
ਵੇਲਾ ਮਾ
ਅੱਗੇ ਸੱਚੀ ਨਹੀਂ।
ਇਹਨਾਂ ਇਹਨਾਂ ਨੇ ਇਹ- ਇਹਨਾਂ ਨੇ ਪੜਤਾਲ ਕੀਤੀ ਸੀ। ਆਹੋ, ਮੈਨੂੰ ਮਾੜਾ ਕਹਿੰਦੀ ਸੀ, ਹੋਊਗਾ ਮਾੜਾ ਤੇਰਾ, ਹਜੇ ਤਾਂ ਕੁਝ ਵੀ ਨਹੀਂ ਹੋਇਆ।
ਮੈਂ ਬਸ ਕਰ ਵੇ, ਅੱਗ ਲੱਗੇ, ਚੱਲ ਛੱਡ ਪਰੇ, ਆ ਕਰਦ ਮਰਵਾਤੀ ਸੀ ਤੂੰ।
ਹਾਂ, ਅੱਖ ਅੱਖ ਮੂੰਹ 'ਚ ਨਹੀਂ ਵੱਜਿਆ ਹਜੇ ਤਾਂ। ਜਦੋਂ ਅੱਖ ਮੂੰਹ 'ਚ ਵੱਜ ਗਿਆ, ਫਿਰ ਪਤਾ ਲੱਗੂ ਤੁਹਾਨੂੰ।
ਹਾਂ ਫੜਾ ਉਰਾ ਰਹਿਣ ਦੇ, ਅੱਖ ਮੂੰਹ 'ਚ ਵੱਜ ਗਿਆ।
ਕਹਿੰਦੇ ਆ
ਨਾਲੇ ਹੋਰ ਕਿਸੇ ਦਾ ਡੰਡਾ ਘਰੇ ਪਵਾਤਾ ਸੀ ਤੂੰ।
ਪਵਾਤਾ ਸੀ ਨਾਲੇ ਨਾ ਪਵਾਤਾ ਸੀ, ਗੱਲਾਂ ਤੁਸੀਂ ਕਰਦੇ ਹੋ ਆਇਆ ਚਾਕੂ ਕਰਕੇ।
ਮੈਂ ਵੀ ਕੁਛ ਨਹੀਂ, ਉਹ ਹੈ ਤਾਂ ਹੋਊਗਾ ਜਿਵੇਂ ਲੋਕਾਂ ਮਗਰ ਲੱਗ ਕੇ ਘਰੇ ਆ ਕੇ ਕੰਜਰ ਕਲੇਸ਼ ਪਾਉਂਦਾ ਨਾ ਤੇ ਆਪਣੇ ਆਪ ਦੇ ਆਪ ਨੂੰ ਭੰਡਦਾ ਇਹ, ਦੂਜਿਆਂ ਨੂੰ ਭੰਡਦਾ, ਰਿਸ਼ਤੇਦਾਰੀਆਂ ਨੂੰ ਭੰਡਦਾ। ਤੂੰ ਵੇਖੀ ਇੱਕ ਦਿਨ ਇਹ ਨਾ ਭੈੜੀ ਹੋਊਗੀ, ਉਹੀ ਲੱਤ ਮਾਰਨਗੇ ਇਹਦੇ ਨਾਲ ਵਾਲੇ ਹੀ ਇਹਦੇ।
ਇਹਨੇ ਕਰਦ ਵੱਜੀ ਦੇ ਤਾਂ ਤੈਨੂੰ ਦੁੱਖ ਨਾ ਆਇਆ, ਉਹਨੂੰ ਗੱਲ ਕਹੀ ਤਾਂ ਤੈਨੂੰ ਦੁੱਖ ਆਇਆ।
ਤੇ ਕਰਦ ਮੈਂ ਮਾਰੀ ਐ? ਹੈ ਤੂੰ ਹੀ ਤਾਂ ਕਰਦ ਮਾਰੀ ਐ।
ਤੇ ਵਗ ਜਾਓ, ਹੱਥ ਬੰਨੇ, ਹੱਥ ਬੰਨੇ, ਵਗ ਜਾਓ, ਵਗ ਜਾਓ ਘਰੋਂ, ਘਰੋਂ ਵਗ ਜਾਓ, ਜਾਵੜੋ ਯਾਰ ਦੋਸਤਾਂ ਕੋਲ, ਜਿੱਥੇ ਤੁਹਾਡਾ ਜੀ ਲੱਗਦਾ ਨਾ, ਜਿੱਥੇ ਤੁਹਾਡਾ ਘਰ ਵਸਦਾ ਉੱਥੇ ਜਾਵੜੋ ਤੁਸੀਂ।
ਤੂੰ ਦੁੱਖ ਤੋਂ ਤੂੰ ਤੂੰ ਬਣਾ ਨਾ ਦੁੱਖ
ਤੁਸੀਂ ਸਾਡੇ ਤੋਂ ਕੀ ਲੈਣਾ, ਸਭ ਦਾ ਔਖੇ ਸੌਖੀਆਂ ਕੱਟ ਲਾਂਗਾ।
ਆ ਲੋਕ ਪਤਾ ਨਹੀਂ
ਕੱਟ ਲਾਂਗੇ।
ਤੁਸੀਂ ਲੋਕਾਂ ਮਗਰ ਲੱਗ ਕੇ ਕਰ ਲਓ ਕੁਛ ਕਰਨਾ।
ਕਹਿ ਕਹਿ ਕੇ ਕੀ ਬੁੱਧੀ ਭ੍ਰਿਸ਼ਟ ਕਰ ਰੱਖੀ ਹੈ ਇਹਦੀ, ਗੱਲਾਂ ਕਹਿ ਕਹਿ ਕੇ ਲੋਕਾਂ ਪਿੱਛੇ ਲੱਗਦਾ।
ਜਾਓ ਵਗ ਜਾਓ, ਜਾ ਇੱਥੋਂ, ਘਰੇ ਸਾਡਾ ਦਿਮਾਗ ਨਾ ਖਰਾਬ ਕਰਿਆ ਕਰੋ।
ਹਾਂ
ਮੈਂ ਤੈਨੂੰ ਨਾ ਬੰਦਿਆਂ ਕੋਈ ਗੱਲ ਦੱਸਤੀ, ਠੀਕ ਹੈ? ਤੈਨੂੰ ਇਹ ਗੱਲ ਕਹੀ ਤੀ, ਹਮਕੋ ਤੁਮਕੋ ਕਰਨ ਦੀ ਕਿਸੇ ਤੇ ਕੋਈ ਲੋੜ ਨਹੀਂ।
ਕੁੱਟਾਂਗੇ ਅਸੀਂ ਘਰੇ ਆਏ ਨੂੰ, ਅਸੀਂ ਤਾਂ ਕੁੱਟਾਂਗੇ।
ਜਨਾਨੀ ਐ, ਜਨਾਨੀ ਐ, ਤੂੰ ਜਨਾਨੀ ਐ, ਜਨਾਨੀ ਬਣ ਕੇ ਰਹਿ, ਠੀਕ ਹੈ?
ਮੈਂ ਵੀ ਜਨਾਨੀਆਂ ਹੀ ਆ, ਜਨਾਨੀਆਂ ਹੀ ਆ, ਫਿਰ ਜਨਾਨੀਆਂ ਤਾਂ ਕਰਾਂਗੇ ਫਿਰ।
ਹਾਂ, ਬਸ ਜਿਵੇਂ ਜਨਾਨੀ ਬੰਦੇ ਦੇ ਜਨਾਨੀ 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 ਬੰਦੇ ਦੇ ਪਿੱਛੇ ਲੱਗ ਕੇ ਰਹਿੰਦੀ ਹੁੰਦੀ ਹੈ, ਮੂਹਰੇ ਨਾ ਹੁੰਦੀ।
ਹਾਂ ਅਸੀਂ ਅਖਵਾਉਂਦੀਆਂ ਨਹੀਂ ਕਿਸੇ ਤੋਂ, ਅਖਵਾਉਂਦੀਆਂ ਨਹੀਂ ਅਸੀਂ ਕਿਸੇ ਤੋਂ। ਹਾਂ ਕੋਈ ਗੱਲ ਨਹੀਂ।
ਤੈਨੂੰ ਮੈਂ ਸਿੱਧੀ ਗੱਲ ਦੱਸ।
ਹਾਂ ਤੈਨੂੰ ਤਾਂ ਤੈਨੂੰ ਤਾਂ ਕਦੇ ਕੁਛ ਕਿਹਾ ਹੀ
ਹਾਂ,
ਇਹ ਤੇਰੇ ਕੀ ਲੱਗੇ, ਤੈਨੂੰ ਮੂਹਰੇ ਕੀ ਬੋਲ ਪਈ ਹੈ?
ਨਹੀਂ।
ਕੀ ਕਹਿੰਦੇ ਆ?
ਹਾਂ ਨਵੀਨ ਨੂੰ
ਸੱਚੀ ਗੱਲ ਕਹਿੰਦੀ ਹੈ ਭਾਈ,
ਕੁੱਤਿਆਂ ਵਾਂਗੂ ਤਾਂ ਭੌਂਕੀ ਜਾਂਦੀ ਐ।
ਤਾਂ ਅਸੀਂ, ਮੈਂ ਤੈਨੂੰ ਤੁਹਾਨੂੰ ਹੁਣ ਤੁਹਾਡੇ ਮੂੰਹ ਤੇ ਕਹਿੰਦੀ ਆ, ਨਵੀਨ ਨੂੰ ਤਾਂ ਅਸੀਂ ਘਰੇ ਆ ਕੇ ਜੁੰਡੇ ਪੱਟਾਂਗੇ ਤੇ ਕੁੱਟਾਂਗੇ ਅਸੀਂ ਉਹਨੂੰ।
ਭੌਂਕੀ ਜਾਂਦੀ ਹੈ। ਹਾਂ
ਦੱਸ ਤਾਂ ਤੂੰ।
ਤੁਹਾਡੇ ਆਉਂਦਾ ਹੀ ਨਹੀਂ ਕੋਈ, ਆਉਂਦਾ ਹੀ ਨਹੀਂ ਕੋਈ।
ਹਾਂ, ਨਾ ਆਵੇ, ਵਧੀਆ ਆਵੇ ਨਾ, ਆਵੇ ਨਾ, ਮੈਂ ਤਾਂ ਕਹਿੰਦੀ ਆਵੇ ਨਾ।
ਤੁਹਾਡੇ- ਤੁਸੀਂ ਤਾਂ ਇਹੀ ਚਾਹੁੰਦੇ ਹੋ, ਤੁਸੀਂ ਤਾਂ ਤੁਸੀਂ ਤਾਂ ਇਹੀ ਚਾਹੁੰਦੇ ਹੋ ਵੀ ਕੋਈ ਰਿਸ਼ਤੇਦਾਰ ਭੈਣ ਭਾਈ ਇਹਨਾਂ ਦਾ ਆ ਨਾ ਜਾਵੇ, ਸਾਨੂੰ ਕੋਈ ਕੰਮ ਨਾ ਕਰਨਾ ਪੈ ਜੇ, ਮੌਤ ਪੈ ਜਾਂਦੀ ਹੈ ਜੇ ਕੋਈ ਆ ਜੇ ਤਾਂ।
ਆਪਾਂ ਤਾਂ ਮੈਂ ਤਾਂ ਬੋਲਦੀ ਨਹੀਂ ਇਹਦੇ ਨਾਲ, ਮੈਂ ਆਪੇ ਕਰੀ ਜਾ।
ਹਾਂ, ਨਾ ਬੋਲ।
ਇੱਕ ਮਿੰਟ ਪੁੱਤ, ਰਿਸ਼ਤੇਦਾਰ ਆਉਂਦਾ ਕਿਉਂ ਨਹੀਂ ਕੰਮ ਕਰਦੇ? ਅਸੀਂ ਬਥੇਰੀ ਖਾਤਰਦਾਰੀ ਕਰਦੇ ਆ, ਪਰ ਬਗਾਨਿਆਂ ਨੂੰ ਤਾਂ ਨਹੀਂ ਰੋਟੀਆਂ ਖਵਾਈਆਂ ਜਾਂਦੀਆਂ, ਚਾਹ ਪਿਆਈ ਜਾਂਦੀ, ਸਿੱਧੀ ਗੱਲ ਹੈ।
ਤੇ ਫਿਰ ਬਗਾਨਿਆਂ ਨੂੰ ਘਰੇ ਸੱਦ ਕੇ ਕਿਉਂ ਲੈ ਕੇ ਆਏ ਸੀ ਵੀ ਆ ਜਾ ਆਟਾ- ਆਟਾ ਪੀਂਦੇ ਐ ਕਰਨੇ, ਇਹ ਕਰਦੇ, ਉਹ ਕਰਦੇ? ਤੁਸੀਂ ਭੱਜ ਬਣਾ ਕੇ ਲੈ ਕੇ ਆਈਆਂ ਬੜਾ ਤੁਹਾਨੂੰ ਇਹ ਤੁਹਾਨੂੰ ਕਿਹਨੇ ਸਿਖਾ ਦਿੱਤੀਆਂ ਇਹ ਸਿਆਸਤਾਂ ਕਰਨੀਆਂ?
ਸਿਖਾ ਕੇ ਆਈ ਨਹੀਂ ਸੀ ਆਉਂਦਾ ਉਹ, ਬਹਾਨੇ ਨਾਲ ਸੱਦਣਾ ਹੀ ਸੀ ਉਹਨੂੰ।
ਹਾਂ,
ਹਾਂ, ਜਦੋਂ ਬਹਿਬਤਾ ਕਰਦਾ ਵੀ ਭਾਈ ਤੂੰ ਸਾਡੇ ਘਰ ਦੀਆਂ ਗੱਲਾਂ, ਤੇਰਾ ਮਤਲਬ ਕੀ ਹੈ ਸਾਡੇ ਮੁੰਡੇ ਕੋਲੇ ਕਰਦਾ?
ਸਾਰਾ ਦਿਨ ਸੀਆਈਡੀ ਦੇਖ ਦੇਖ ਕੇ ਦਿਮਾਗ ਤੁਹਾਡਾ ਮੋਟਾ ਹੋਇਆ ਪਿਆਗਾ, ਕਰ ਕਰਕੇ ਸਿਆਸਤਾਂ ਸੱਦਦੇ ਹੋ ਘਰੇ ਬੰਦਿਆਂ ਨੂੰ।
ਆਹੋ, ਅਸਤਾਪੀ ਸਿਆਸਤਾਂ ਨਾਲ ਦੇਖਿਆ ਭਰਤੇ ਨੇ ਕੰਨ ਕੰਜਰ ਨੇ।
ਕੋਈ ਨਾ, ਉਹਨੂੰ ਘਰੇ ਆਉਣ ਦੇ, ਮੈਂ ਉਹਦੇ ਜੁੰਡੇ ਤਾਂ ਮੈਂ ਪੱਟੂ, ਕੋਈ ਨਾ।
ਹਾਂ, ਤੂੰ ਸਮਾਰ ਕੇ ਹੁਣ ਉਹਦੇ ਲਾਈ ਦੇ, ਦੇਖੀ ਜਾਊਗੀ।
ਹਾਂ, ਅੱਗੇ ਅੱਗੇ ਤਾਂ ਆਪਾਂ ਗਾ- ਬੋਲ ਮੂੰਹ ਨਾਲ ਹੀ ਬੋਲਣਾ ਸੀ, ਹੁਣ ਤੂੰ ਦੇਖੀ ਆ ਉਹਦੇ ਛਿੱਤਰ ਲਾਵਾਂਗਾ ਉਹਦੇ ਘਰੇ ਆਈ ਦੇ, ਕੁੱਟਾਂਗਾ।
ਹਾਂ, ਨੀ ਕਿੱਡਾ ਹਰਾਮੀ ਐ, ਪਤਾ ਨਹੀਂ ਇਹਨੂੰ ਕੀ ਕੀ ਕੁਛ ਲੱਗਿਆ।
ਹੂੰ, ਘਰੇ ਕਲੇਸ਼ ਬਹੁਤ। ਮੰਮੀ ਇਹ ਆਪ ਹੀ ਇਹੋ ਜਿਹਾ। ਹਾਂ, ਤੇ ਨਾ ਹੋਊ, ਮਤਲਬ ਕਿ ਹੋਵੇ ਨਾ ਭੈੜੀ, ਮਤਲਬ ਕਿ ਚੰਗੀ ਚਾਰ ਜਣ ਚਾਰ ਲਫੰਗੇ ਇਕੱਠੇ ਹੋ ਕੇ ਕੁੱਟਣਾ ਇਹਨੂੰ, ਮਤਲਬ ਕਿ ਘੇਰ ਕੇ।
ਇਹੋ ਜਿਹੇ ਮੂੰਹ ਚੋਂ ਕਿਉਂ ਬੋਲ ਕੱਢੀ ਜਾਨੀ ਐ?
ਹੂੰ, ਫੇਰ ਹੀ ਪਤਾ ਲੱਗੂਗਾ।
ਕੁੱਟਣ ਘੇਰ ਕੇ ਕੋਸੇ ਨਾ ਕੁੱਟਣ ਢੇੜ ਨੂੰ।